ਸਤਿ ਸ਼੍ਰੀ ਅਕਾਲ ਜੀ, Malukatv ਦੇਖ ਰਹੇ ਹੋ, ਮੈਂ ਜਸਕਰਨਸਿੰਘਮਲੂਕਾ। ਤੁਸੀਂ ਸ਼ਬਦ ਪੜ੍ਹਿਓ, ਬਾਪੂ ਦਾ ਅਮੀਰ ਹੋਣਾ ਜਾਂ ਗਰੀਬ ਹੋਣਾ ਨਹੀਂ, ਬਾਪੂ ਦਾ ਹੋਣਾ ਹੀ ਸਭ ਤੋਂ ਵੱਡੀ ਦੌਲਤ ਹੈ। ਰਿਸ਼ਤਿਆਂ ਦੇ ਵਿੱਚ ਮੋਹ, ਮੁਹੱਬਤ, ਪਿਆਰ, ਮੈਨੂੰ ਲੱਗਦਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੀ ਇੱਕ ਇੱਜ਼ਤ ਹੁੰਦੀ ਸੀ, ਇੱਕ ਸਤਿਕਾਰ ਹੁੰਦਾ ਸੀ। ਪਰ ਕਿਤੇ ਨਾ ਕਿਤੇ ਜਾ ਕੇ ਜਿਵੇਂ ਜਿਵੇਂ ਮਨੁੱਖ ਨੇ ਤਰੱਕੀ ਕੀਤੀ, ਜਿਵੇਂ ਜਿਵੇਂ ਜਾ ਕੇ ਇਹ ਮੋਬਾਇਲ ਦਾ ਯੁੱਗ ਆਇਆ, ਲੋਕਾਂ ਦੇ ਲਈ ਸਟੋਰੀਆਂ, ਸਟੇਟਸ ਅਤੇ ਪੋਸਟਾਂ ਬਹੁਤ ਨਜ਼ਦੀਕ ਹੋ ਕੇ ਪੈਣ ਲੱਗੀਆਂ, ਉਵੇਂ ਉਵੇਂ ਜਿਹੜੇ ਅੰਦਰ ਦੇ ਰਿਸ਼ਤੇ ਸੀ ਦਿਲਾਂ ਦੇ, ਉਹਦੇ ਵਿੱਚ ਕਿਤੇ ਨਾ ਕਿਤੇ ਫਿੱਕ ਪੈਂਦੀ ਗਈ। ਪਰ ਅਸਲ ਦੇ ਵਿੱਚ ਇਹ ਜ਼ਰੂਰ ਹੁੰਦਾ ਵੀ ਜਿੱਥੇ ਮਾੜਾ ਹੋਵੇ ਉੱਥੇ ਚੰਗਾ ਹੁੰਦਾ, ਜਿੱਥੇ ਧੁੱਪ ਹੋਵੇ ਉੱਥੇ ਛਾਂ ਵੀ ਹੁੰਦੀ ਆ, ਜੇ ਰਾਤ ਆ ਤਾਂ ਸਵੇਰਾ ਵੀ ਹੋਵੇਗਾ। ਜਦੋਂ ਕੋਈ ਹਰ ਪਾਸਿਓਂ ਦਰਕਾਰਿਆ ਜਾਂਦਾ ਤੇ ਫਿਰ ਉਹਨਾਂ ਨੂੰ ਸਾਂਭਣ ਦੇ ਲਈ ਰੱਬ ਫਰਿਸ਼ਤੇ ਵੀ ਭੇਜਦਾ। ਅੱਜ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੌਂਗੋਵਾਲ ਦੇ ਕੋਲ ਪਹੁੰਚਿਆ। ਦਿਖਾ ਦਿਓ ਬੀਬੀ ਭਾਨੀ ਬਿਰਧ ਆਸ਼ਰਮ। ਬੀਬੀ ਭਾਨੀ ਜੀ ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਜਿਹੜਾ ਲਿਆ ਜਾਂਦਾ। ਆਪਣੇ ਨਾਲ ਵੀਰ ਜੀ ਖੜੇ ਨੇ ਜਿਹੜੇ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇੱਕ ਗੱਲ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਹਿ ਦਿਆਂ ਕਿ ਬਹੁਤ ਸਾਰੇ ਇਹ ਸਵਾਲ ਉੱਠਦੇ ਹੁੰਦੇ ਆ ਕਿ ਆਖਰਕਾਰ ਪੈਸਾ ਇਕੱਠਾ ਕਰਨ ਦਾ ਜਰੀਆ, ਪੈਸਾ ਇਕੱਠਾ ਕਰਕੇ ਹੋ ਸਕਦਾ ਵੀ ਜਿਹੜੇ ਸਾਂਭ ਸੰਭਾਲ ਕਰਦੇ ਨੇ ਉਹ ਪਿੱਛੇ ਦੀ ਪਿੱਛੇ ਦੌਲਤਾਂ ਬਣਾਈ ਜਾਂਦੇ ਨੇ, ਵੱਡੀਆਂ ਪ੍ਰਾਪਰਟੀਆਂ ਖੜੀਆਂ ਕਰੀ ਜਾਂਦੇ ਨੇ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੋ ਸਕਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ ਹੋਣ, ਪਰ ਜਿਹੜੇ ਇਹ ਚੀਜ਼ਾਂ ਇਸ ਤਰੀਕੇ ਨਾਲ ਕਰਦੇ ਹੋਣ ਉਹ ਉਹਨਾਂ ਦੀ ਜ਼ਮੀਰ ਦੀ ਆਵਾਜ਼ ਆ। ਪਰ ਅੱਜ ਮੈਂ ਤੁਹਾਨੂੰ ਮਿਲਾਉਂਗਾ ਕਿ ਇੱਥੇ ਆਉਣ ਵਾਲੇ ਉਹ ਲੋਕ ਜਿਨ੍ਹਾਂ ਨੂੰ ਇੱਕ ਇਹ ਆਸ ਹੈ ਵੀ ਸਾਨੂੰ ਪਰਿਵਾਰ ਤੋਂ ਵੱਧ ਪਿਆਰ ਤੇ ਸਤਿਕਾਰ ਦਿੱਤਾ ਜਾਂਦਾ। ਇੱਕ ਗੱਲ ਮੈਂ ਹੋਰ ਤੁਹਾਨੂੰ ਇੱਥੇ ਕਹਿ ਦੂੰਗਾ ਵੀ ਗੁਣ ਵੇਖਣੇ ਇਹ ਕਿਸੇ ਕਿਸੇ ਬੰਦੇ 'ਚ ਕਲਾ ਹੁੰਦੀ ਆ, ਔਗਣ ਹਰ ਕੋਈ ਵੇਖਦਾ। ਤੁਸੀਂ ਦਸ ਕੰਮ ਚੰਗੇ ਕੀ ਕੰਮ ਕੰਮ ਕੀਤੇ ਆ, ਨੌ ਸਹੀ ਹੋ ਗਏ, ਇੱਕ ਗਲਤ ਹੋ ਗਿਆ। ਜਿਹੜਾ ਗਲਤ ਹੋਇਆ ਉਹਨੂੰ ਲੋਕਾਂ ਨੇ ਦੂਰ ਦੂਰ ਤੱਕ ਫੈਲਾਉਣਾ ਵੀ ਇਹ ਬੰਦੇ ਨੇ ਇਹ ਗਲਤੀ ਕੀਤੀ ਆ। ਪਰ ਇੱਥੇ ਆਉਣ ਵਾਲੇ ਜਿੰਨੇ ਬਜ਼ੁਰਗ ਨੇ, ਮਾਤਾਵਾਂ ਨੇ, ਲੋੜਵੰਦ ਜਿਹੜੇ ਆਉਂਦੇ ਨੇ, ਇੱਕ ਖਾਸੀਅਤ ਮੈਂ ਵੇਖੀ ਆ ਇਸ ਆਸ਼ਰਮ ਦੀ। ਸੋਸ਼ਲ ਮੀਡੀਆ 'ਤੇ ਆਸ਼ਰਮਾਂ ਦੀਆਂ ਵੀਡੀਓ ਬਹੁਤ ਸਾਰੀਆਂ ਵਾਇਰਲ ਹੁੰਦੀਆਂ ਜਿਹਦੇ ਵਿੱਚ ਜ਼ਿਕਰ ਕੀਤਾ ਜਾਂਦਾ ਇਸ ਬਜ਼ੁਰਗ ਨੂੰ ਬੱਚਿਆਂ ਨੇ ਨਹੀਂ ਸਾਂਭਿਆ, ਇਸ ਬਜ਼ੁਰਗ ਨੂੰ ਇਹਦੇ ਪਰਿਵਾਰ ਨੇ ਨਹੀਂ ਸਾਂਭਿਆ, ਇਸ ਮਾਂ ਨੂੰ ਨਹੀਂ ਸਾਂਭਿਆ। ਪਰ ਇਹਨਾਂ ਦੀ ਇੱਕ ਖਾਸੀਅਤ ਹੈ ਵੀ ਜਿਹੜਾ ਬੰਦਾ ਸਾਡੇ ਕੋਲੇ ਚੱਲ ਕੇ ਆ ਗਿਆ, ਅਸੀਂ ਕਦੇ ਵੀ ਉਹਦੇ ਪਿਛਲੇ ਪਿਛੋਕੜ ਜਾਂ ਪਰਿਵਾਰ ਨੂੰ ਜ਼ਲੀਲ ਨਹੀਂ ਕਰਦੇ, ਕਿਉਂਕਿ ਜ਼ਲੀਲ ਤੇ ਉਹ ਪਹਿਲਾਂ ਹੀ ਹੋਇਆ, ਨਹੀਂ ਉਹਨਾਂ ਨੇ ਸਾਂਭਿਆ, ਇਹ ਉਹਨਾਂ ਦੀ ਸੋਚ ਸੀ। ਬਾਈ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ?
ਹਾਂਜੀ, ਕਿਰਪਾ ਸਤਿਗੁਰੂ ਜੀ ਦੀ।
ਇਹਦੇ ਬਾਰੇ ਜਾਣਕਾਰੀ ਹੈ ਜਿਹੜੀ ਜ਼ਰੂਰ ਦੇ ਦਿਓ, ਕਿਉਂਕਿ ਮੈਨੂੰ ਤੁਹਾਡੀ ਇਹ ਗੱਲ ਚੰਗੀ ਲੱਗੀ ਜਦੋਂ ਆਪਾਂ ਆਫ ਕੈਮਰਾ ਕਰ ਰਹੇ ਸੀ ਵੀ ਸਾਡੇ ਕੋਲੇ ਕੋਈ ਵੀ ਬੰਦਾ ਇੱਥੇ ਚੱਲ ਕੇ ਆਉਂਦਾ ਜਿਹੜਾ ਲੋੜਵੰਦ ਆ, ਉਹਦੇ ਪਰਿਵਾਰ ਦੇ ਔਗਣ, ਉਹਦੇ ਪਰਿਵਾਰ ਦੀਆਂ ਗਲਤੀਆਂ ਜਾਂ ਕਿਉਂ ਨਹੀਂ ਸਾਂਭਿਆ, ਇਹ ਚੀਜ਼ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਕਰਦੇ, ਮੈਨੂੰ ਇਹ ਚੰਗੀ ਗੱਲ
ਹਾਂਜੀ ਵੀਰ ਜੀ, ਹੂੰ ਜੀ ਵੀਰ ਜੀ, ਇਹ ਗੱਲ ਐਵੇਂ ਆ ਵੱਡੇ ਵੀਰ ਜੀ, ਪਹਿਲੀ ਗੱਲ ਤਾਂ ਸਤਿਗੁਰ ਲਾਜ ਰੱਖਣ, ਸੇਵਾਵਾਂ ਸਤਿਗੁਰ ਦੇ ਹੱਥ ਨੇ, ਕਿਹਨੂੰ ਕਿਹੜੀ ਦੇਣੀ ਹੈ।
ਹੂੰ ਬਿਲਕੁਲ
ਆਪਾਂ ਗੱਲ ਕਰਦੇ ਸੀ ਕਿ ਹਰ ਇੱਕ ਬੰਦਾ ਆਪਣੇ ਚੱਕਰ ਪੂਰੇ ਕਰਦਾ ਫਿਰਦਾ, ਕੋਈ ਕਿਹੜੇ ਤਰੀਕੇ ਨਾਲ, ਕੋਈ ਕਿਹੜੇ ਤਰੀਕੇ।
ਜੀ, ਬਿਲਕੁਲ।
ਅਸੀਂ ਇਹ ਕਹਿੰਦੇ ਹੁੰਦੇ ਹਾਂ ਬਜ਼ੁਰਗਾਂ ਨੂੰ ਵੀ ਤੁਹਾਡੇ ਕੁਝ ਪੁੱਤ ਬਾਹਰ ਚਲੇ ਗਏ, ਕੁਝ ਨੂੰ ਦਾਤੇ ਨੇ ਇੱਥੇ ਡਿਊਟੀ ਲਾਤੀ ਵੀ ਤੁਸੀਂ ਭਾਈ ਇੱਥੇ ਸੇਵਾ ਕਰ ਲਓ।
ਹੂੰ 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 ਹੂੰ
ਅਸੀਂ ਇਹ ਚੀਜ਼ ਨੂੰ ਇੰਨਾ ਕੁ ਲੈਂਦੇ ਹਾਂ। ਅਗਲੀ ਗੱਲ ਅਸੀਂ ਇਹ ਮੰਨਦੇ ਹਾਂ ਵੀ ਕੀ ਪਤਾ ਸਾਡੇ ਇਹਨਾਂ ਨਾਲ ਕਿੰਨੇ ਕੁ ਕਰਮ ਲਿਖੇ ਸੀ ਜਿਹੜੇ ਇੰਨੇ ਬਜ਼ੁਰਗ ਇਕੱਠੇ ਹੋ ਕੇ ਸਾਡੇ ਅਸੀਂ ਕੰਟੈਕਟ ਹੋਏ ਹਾਂ।
ਹੂੰ ਹੂੰ
ਮਤਲਬ ਸਾਡਾ ਕੋਈ ਇਹਨਾਂ ਨਾਲ ਲੇਖਾ ਸੇਖਾ ਸੀ, ਸਾਡਾ ਇਹਨਾਂ ਨਾਲ ਕੋਈ ਨਾ ਲੈਣ ਦੇਣ ਸੇਵਾ ਪਾਣੀ ਰਹਿੰਦਾ ਸੀ, ਅਸੀਂ ਤਾਂ ਉਹ ਪੂਰਾ ਕਰਦੇ ਪਏ ਹਾਂ।
ਹੂੰ ਹੂੰ
ਅਗਲੀ ਗੱਲ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਸਤਿਗੁਰੂ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਪੁੱਤਰੀ ਬੀਬੀ ਭਾਨੀ ਜੀ, ਜਿਨ੍ਹਾਂ ਨੂੰ ਪੰਥ ਦੇ ਵਿੱਚ ਗੁਰੂ ਪੁੱਤਰੀ, ਗੁਰੂ ਪਤਨੀ, ਗੁਰੂ ਮਾਤਾ, ਗੁਰੂ ਦਾਦੀ, ਗੁਰੂ ਪੜਦਾਦੀ, ਬੜੇ ਸਤਿਕਾਰਯੋਗ ਅਹੁਦੇ ਸਤਿਗੁਰ ਜੀ।
ਹੂੰ ਹੂੰ ਬਿਲਕੁਲ।
ਤੇ ਅਸੀਂ ਇਹ ਬੜੀ ਵੱਡੀ ਚੀਜ਼ ਮੰਨਦੇ ਹਾਂ ਕਿ ਸਤਿਗੁਰ ਜੀ ਨੇ ਸਾਨੂੰ ਬੀਬੀ ਭਾਨੀ ਜੀ ਦੇ ਸਥਾਨ ਦੀ ਸੇਵਾਵਾਂ ਬਖਸ਼ਿਸ਼ ਕੀਤੀਆਂ ਨੇ।
ਹੂੰ ਹੂੰ
ਠੀਕ ਹੈ ਜੀ। ਗੁਰੂ ਅਮਰਦਾਸ ਮਹਾਰਾਜ ਨਿਮਾਣਿਆਂ ਦੇ ਮਾਣ ਨੇ, ਹਨਾ, ਨਤਾਣਿਆਂ ਦੇ ਤਾਂ ਉਹ ਤਾਂ ਨਿਓਟਿਆਂ ਦੀ ਓਟ ਨੇ।
ਹੂੰ ਬਿਲਕੁਲ।
ਤੇ ਇੱਥੇ ਸੇਵਾਵਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੱਲ ਰਹੀਆਂ ਨੇ, ਕਿਸੇ ਇੱਕ ਇਨਸਾਨ ਦੇ ਉਹਦੇ ਨਾਲ ਨਹੀਂ ਹੈਗੀਆਂ।
ਹੂੰ
ਉਸ ਤੋਂ ਬਾਅਦ ਜਿਹੜੇ ਬਜ਼ੁਰਗ ਜਾਂ ਮਾਤਾਵਾਂ ਜਾਂ ਬੇਬੇ ਬਾਪੂ ਆ ਰਹੇ ਨੇ, ਤਾਂ ਚਲੋ ਇੱਕ ਲਿਖਣਾ ਪੈ ਜਾਂਦਾ ਬਿਰਧ ਆਸ਼ਰਮ।
ਹੂੰ
ਅਸੀਂ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਹਾਂ ਵੀ ਤੁਹਾਡਾ ਆਪਣਾ ਘਰ ਹੈ ਇਹ, ਤੁਸੀਂ ਇੱਥੇ ਡੀਲ ਆਪਣਾ ਘਰ ਸਮਝ ਕੇ ਕਰਨੀ ਹੈ, ਨਾ ਕਿ ਇੱਕ ਐਵੇਂ ਵੀ ਤੁਸੀਂ ਬੱਧੇ ਰੁੱਤੇ ਜੇ ਵੀ ਅਸੀਂ ਕਿੱਥੇ ਆ ਗਏ ਹਾਂ, ਹੈ ਨਾ, ਵੀ ਪਤਾ ਨਹੀਂ ਸਾਡੇ 'ਤੇ ਕਿਉਂ ਇਹੋ ਜਿਹਾ ਟਾਈਮ ਹੈ ਸਾਨੂੰ ਆਉਣਾ ਪੈ ਗਿਆ।
ਬਿਲਕੁਲ। ਹੂੰ ਹੂੰ ਹੂੰ
ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ, ਸਭ ਕਰਮ ਗੇੜ ਆ ਬਾਈ।
ਹੂੰ
ਠੀਕ ਹੈ, ਇਹ ਗੇੜੇ ਗੂੜੇ ਦਿੰਦੇ ਇੱਥੇ ਆ ਗਏ ਅਤੇ ਅਸੀਂ ਵੀ ਆ ਗਏ ਗੇੜੇ ਗੂੜੇ ਦਿੰਦੇ ਹੈਂ।
ਬਿਲਕੁਲ। ਹੂੰ <laughs> ਕਿਉਂਕਿ ਇੱਕ ਗੱਲ ਬਾਈ ਨੇ ਮੈਨੂੰ ਕਹੀ ਸੀ ਸਟਾਰਟਿੰਗ ਤੇ ਅਸੀਂ ਬੈਠੇ ਸੀ ਵੀ ਸੇਵਾਵਾਂ ਸਹੀ ਗੱਲ ਆ, ਜਿੱਥੇ ਪ੍ਰਮਾਤਮਾ ਨੇ ਰੱਖਣਾ ਬੰਦਾ ਉੱਥੇ ਹੀ ਰਹੂਗਾ, ਜਿੰਨੀ ਮਰਜ਼ੀ ਕਾਹਲ ਕਰ ਲੇ, ਜਿੰਨੀ ਮਰਜ਼ੀ ਜਲਦੀ ਕਰ ਲੇ, ਜਿੰਨੇ ਮਰਜ਼ੀ ਵੱਡੇ ਉਪਰਾਲੇ ਕਰ ਲੇ, ਜੋ ਤੁਹਾਡੀ ਕਿਸਮਤ 'ਚ ਆ, ਜੋ ਪ੍ਰਮਾਤਮਾ ਦੇ ਹੱਥ ਦੇ ਵਿੱਚ ਆ, ਉਹੀ ਚੀਜ਼ ਹੋਣੀ ਆ।
ਇਹ
ਬਾਈ ਨੇ ਇਹ ਗੱਲ ਦੱਸੀ ਸੀ, ਇੰਗਲੈਂਡ, ਕੈਨੇਡਾ, ਹੋਰ ਪਤਾ ਨਹੀਂ ਕਿੰਨੀਆਂ ਕੰਟਰੀਆਂ ਦੇ ਅਪਲਾਈ ਕੀਤੇ ਵੀਜ਼ੇ ਵੀ ਮੈਂ ਜਾਣਾ, ਕਿਉਂਕਿ ਇਹ ਸੀਗਾ ਬਾਈ ਨੇ ਆਪਦੇ ਕੰਮਕਾਰ ਲਈ ਵੀ ਵੀਹ ਪੱਚੀ ਲੱਖ ਰੁਪਈਆ ਵੀ ਜਿਹੜਾ ਲਾਇਆ, ਉਹ ਸਾਰੀ ਚੀਜ਼ ਸੀ। ਇਕੱਲਾ ਇਹ ਨਹੀਂ ਵੀ ਆਪਾਂ ਕਹਿ ਦਈਏ ਪੈਸੇ ਮਾਰਿਆਂ ਨੇ ਇਹ ਚੀਜ਼ਾਂ ਕਿਤੇ ਸ਼ੁਰੂ ਕੀਤੀਆਂ ਹੋਣੀਆਂ। ਵੇਖੋ ਯੂਕੇ ਜਾਣਾ, ਕੈਨੇਡਾ ਜਾਣਾ, ਉਹ ਸਾਰਾ ਸਿਲਸਿਲਾ ਚੱਲਿਆ, ਪਰ ਕਿਤੇ ਨਾ ਕਿਤੇ ਵੀਜ਼ਾ ਨਹੀਂ ਮਿਲਿਆ। ਮੈਂ ਅੱਜ ਇਹ ਚੀਜ਼ ਮੰਨਦਾ ਵੀ ਵੀਜ਼ਾ ਇਸ ਕਰਕੇ ਨਹੀਂ ਮਿਲਿਆ, ਪੈਸੇ ਵੀ ਲਾਏ, ਸਾਰਾ ਕੁਝ ਕੋਲੇ ਸੀ, ਇਹਨਾਂ ਦੀ ਸੇਵਾ ਕਰਨ ਦੇ ਵਾਸਤੇ।
ਸੇਵਾ ਮੈਂ ਤਾਂ ਹੱਸਦਾ ਹੁੰਦਾ ਬਾਪੂ ਹੋਰਾਂ ਨਾਲ, ਮੈਂ ਇੱਕ ਦਿਨ ਮੇਰੀ ਘਰ ਦੀ ਮੈਨੂੰ ਕਹਿਣ ਲੱਗ ਗਈ, ਜਿੱਦਣ ਇੱਥੇ ਪਹਿਲੇ ਦਿਨ ਬਾਈ ਜੀ ਹੋਰਾਂ ਨੇ, ਸਰਦਾਰ ਗੁਰਜੰਟ ਸਿੰਘ ਚੇਅਰਮੈਨ ਜਿਹੜੇ ਬੀਬੀ ਭਾਨੀ ਵੈਲਫੇਅਰ ਸੁਸਾਇਟੀ ਦੇ ਅਤੇ ਮੈਡਮ ਕਿਰਨਦੀਪ ਕੌਰ ਪ੍ਰਿੰਸੀਪਲ ਸਾਡੇ, ਉਹਨਾਂ ਨੇ ਜਿੱਦਣ ਇਹ ਸੇਵਾਵਾਂ ਦਿੱਤੀਆਂ ਵੀ ਆਹ ਬਿਲਡਿੰਗ ਤੁਹਾਨੂੰ ਅੱਜ ਤੋਂ ਬਾਅਦ ਸੇਵਾਵਾਂ ਲਈ ਦਿੱਤੀ ਵੀ ਜਿਵੇਂ ਮਰਜ਼ੀ ਚਲਾ ਲਓ।
ਮੰਨਦੇ? ਹਾਂ ਹਾਂ ਜੀ ਹੂੰ ਹੂੰ
ਮੈਂ ਉੱਦਣ ਘਰੇ ਫੋਨ ਕਰਿਆ, ਮੈਨੂੰ ਘਰ ਦੀ ਕਹਿੰਦੀ, ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਹੈ ਵੀ ਕਿਵੇਂ, ਕਹਿੰਦੀ ਵੀ ਸਤਿਗੁਰ ਦੀ ਰਜ਼ਾ ਹੈ।
ਹਾਂ
ਅਤੇ ਉਹ ਮੈਂ ਉੱਦਣ ਇਹਨਾਂ ਨੂੰ ਆਖਣ ਲੱਗ ਗਿਆ, ਮੈਂ ਕਿਹਾ ਵੀ ਬਾਪੂ ਹੋਰਾਂ ਨੂੰ, ਮੈਂ ਕਿਹਾ ਮੈਂ ਕਿਹਾ ਲੱਤਾਂ ਦਾ ਮੇਰੀਆਂ ਤੁਸੀਂ ਫੜੀ ਖੜੇ ਸੀ, ਵੀਜ਼ਾ ਕਿੱਥੋਂ ਲੱਗਣਾ ਸੀ ਹੈਂ?
<laughs> ਕਿੱਥੋਂ ਲੱਗਣਾ ਸੀ?
ਮੈਂ ਇਹਨਾਂ ਨਾਲ ਹੱਸਣਾ ਹੁੰਦਾ।
ਹਾਂ
ਹੂੰ ਉਹ ਕਹਿੰਦੇ ਵੀ ਕੋਈ ਨਾ ਪੁੱਤ, ਵੀਜ਼ਿਆਂ ਦੀ ਕਿਹੜੀ ਗੱਲ ਹੈ, ਹਨਾ।
ਹਾਂ
ਸਤਿਗੁਰ ਲਾਜ ਰੱਖਣ। ਸਤਿਗੁਰ ਬਾਈ ਪਰਿਵਾਰ ਦੇ ਵਿੱਚ ਤੰਦਰੁਸਤੀ ਸਭ ਤੋਂ ਵੱਡਾ ਵੀਜ਼ਾ, ਦੁਨੀਆ ਦਾ ਸਭ ਤੋਂ ਵੱਡਾ ਗੋਡ ਗਿਫਟ ਹੈ।
ਬਿਲਕੁਲ। ਹੂੰ
ਤੁਹਾਡੇ ਸਿਰ 'ਤੇ ਛੱਤ, ਤੁਹਾਨੂੰ ਰੱਬ ਨੇ ਇੱਕ ਧੀ ਅਤੇ ਇੱਕ ਪੁੱਤ, ਅਤੇ ਤੁਹਾਨੂੰ ਰੱਬ ਨੇ ਇੱਕ ਤੁਹਾਡੇ ਕਦਮ ਨਾਲ ਕਦਮ ਚਲਾ ਕੇ ਐਨ ਮਿਲਾ ਕੇ ਚੱਲਣ ਵਾਲੀ ਪਤਨੀ, ਜਿਹੜੀ ਰੁੱਖੀ ਸੁੱਖੀ ਮਿੱਸੀ ਸਾਰੀ ਕਹੇ ਵੀ ਕੋਈ ਗੱਲ ਨਹੀਂ।
ਹੂੰ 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 ਬਿਲਕੁਲ
ਅਤੇ ਅੱਜ ਤੱਕ ਗੁਰੂ ਨਾਨਕ ਸਾਹਿਬ ਲਾਜ ਰੱਖਣ, ਆਪਾਂ ਸਤਿਗੁਰ ਦੀ ਕਿਰਪਾ ਨਾਲ ਕਹਿੰਦੇ ਹਾਂ ਕਿ ਰੱਬ ਨੇ ਕਦੇ ਮਤਲਬ ਇਹ ਮਹਿਸੂਸ ਨਹੀਂ ਹੋਣ ਦਿੱਤਾ। ਮੈਂ ਸਾਰਿਆਂ ਨੂੰ ਪਤਾ ਹੈ, ਬਜ਼ੁਰਗਾਂ ਨੂੰ ਵੀ ਪਤਾ ਹੈ ਵੀ ਮੈਂ ਮਾਣ ਕਰਕੇ ਕਹਿੰਦਾ ਮੇਰੇ ਸਤਿਗੁਰ 'ਤੇ ਵੀ ਦੌਲਤਾਂ ਦੂਲਤਾਂ ਤਾਂ ਮਸਲਾ ਹੀ ਨਹੀਂ, ਜਿਹੜਾ ਪਰਿਵਾਰ ਦੇਤਾ ਨਾ ਸਤਿਗੁਰ ਨੇ, ਬਸ ਉਹ ਵੱਡੀ ਦਾਤ ਹੈ, ਹੈ ਨਾ।
ਜੀ ਜੀ ਹੂੰ ਹੂੰ
ਹਾਂ
ਬਹੁਤ ਵੱਡੀ ਗੱਲ ਆ ਇਹ ਗੱਲ, ਕੋਈ ਕੋਈ ਬੰਦਾ ਕਹਿੰਦਾ ਹੁੰਦਾ ਹਨਾ, ਨਹੀਂ ਤਾਂ ਸ਼ਿਕਵੇ ਹੁੰਦੇ ਆ ਗਿਲੇ ਜ਼ਿੰਦਗੀ ਦੇ ਵਿੱਚ ਬਹੁਤ। ਇਹ ਗੱਲ ਕਹੀ। ਹੁਣ ਕਿੰਨੇ ਕੁ ਆਪਣੇ ਕੋਲੇ ਜਿਹੜੇ ਮੈਂਬਰ ਆ ਆਪਣੇ ਪਰਿਵਾਰ ਦੇ ਹੈਗੇ ਆ?
ਹਾਂਜੀ, ਆਪਣੇ ਕੋਲ ਨਾ ਵੀਰ ਜੀ ਇਹ ਪ੍ਰੋਪਰਲੀ ਚੱਲਦਿਆਂ ਨੂੰ ਦੋ ਕੁ ਮੰਥ ਹੋ ਗਏ ਵੀ ਸਾਫ਼ ਸਫਾਈਆਂ ਹੋਈਆਂ, ਕਿਉਂਕਿ ਕਾਫੀ ਜ਼ਿਆਦਾ ਸਿਸਟਮ ਸੀਗਾ।
ਜੀ ਹੂੰ ਬਿਲਕੁਲ
ਅਤੇ ਆਪਣੇ ਕੋਲ ਇੱਥੇ ਲਗਭਗ ਹੁਣ ਨੌ ਤੋਂ ਦਸ ਜਾਣੇ ਨੇ, ਵਿੱਚ ਹੀ ਮਾਤਾਵਾਂ, ਵਿੱਚ ਹੀ ਬਾਪੂ ਜੀ ਨੇ।
ਜੀ। ਹੂੰ
ਇੱਕ ਮਾਤਾ ਜੀ ਕੱਲ੍ਹ ਨੂੰ ਆ ਰਹੇ ਨੇ, ਇੱਕ ਸਾਡੇ ਬਾਪੂ ਜੀ ਗਏ ਵੇ ਨੇ, ਬਾਪੂ ਨੰਦ ਸਿੰਘ ਜੀ, ਅਤੇ ਇੱਕ ਮਾਤਾ ਜੀ ਹੋਰ ਗਏ ਵੇ ਨੇ।
ਹੂੰ
ਅੱਜ ਫਿਲਹਾਲ ਦੀ ਘੜੀ ਇਹ ਅੱਠ ਸੱਤ ਅੱਠ ਇੱਥੇ ਨੇ, ਇੱਕ ਦੋ ਗਏ ਵੇ ਆ।
ਜੀ ਜੀ
ਇਹਨਾਂ ਨੂੰ ਇਹ ਵੀ ਨਹੀਂ ਵੀ ਕੋਈ ਕਿਤੇ ਜਾ ਨਹੀਂ ਸਕਦਾ। ਤੁਸੀਂ ਪੁੱਛ ਲਿਓ ਇਕੱਲੇ ਇਕੱਲੇ ਨੂੰ, ਸਾਡੇ ਤੋਂ ਪਰਾਂ ਕਰਕੇ ਪੁੱਛ ਲਿਓ ਵੀ ਬਾਪੂ ਤੈਨੂੰ ਆ ਐਵੇਂ ਜਿਵੇਂ ਜੋ ਲਾਲਚ ਦੇ ਲਿਓ ਵੀ ਬਾਪੂ ਇੱਕ ਗੱਲ ਦੱਸ ਦੇ, ਕਦੇ ਕਿਸੇ ਨੂੰ ਰੋਕਿਆ ਹੋਵੇ, ਕਦੇ ਕਿਸੇ ਨੂੰ ਇਹ ਨਹੀਂ ਆਖਿਆ ਘਰ ਨਹੀਂ ਜਾਣਾ, ਕਦੇ ਕਿਸੇ ਨੂੰ ਇਹ ਨਹੀਂ ਆਖਿਆ ਧੀ ਨੂੰ ਨਹੀਂ ਮਿਲਣ ਜਾਣਾ, ਕੋਈ ਬੰਦਸ਼ ਨਹੀਂ।
ਹੂੰ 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 ਹੂੰ
ਕਈ ਬਜ਼ੁਰਗ ਨੇ ਜਿਹੜੇ ਹਫ਼ਤੇ 'ਚ ਦੋ ਦਿਨ ਵੀ ਚੱਲ ਜਾਂਦੇ ਨੇ, ਹਫ਼ਤੇ 'ਚ ਵੀ ਚੱਲ ਜਾਂਦੇ ਨੇ, ਕੋਈ ਮਹੀਨੇ ਬਾਅਦ ਵੀ ਚੱਲ ਜਾਂਦਾ।
ਹੂੰ
ਠੀਕ ਹੈ, ਆਪਦੀ ਜਿੱਦਣ ਇਹਨਾਂ ਦੀ ਮਰਜ਼ੀ ਹੈ। ਜਿਹੜਾ ਆਹ ਰੂਟ ਹੈ, ਇਹ ਸਾਡੇ ਆਰ ਐਮ ਪੀ ਡਾਕਟਰ ਨੇ, ਇਹ ਇੱਥੇ ਸੇਵਾਵਾਂ ਮਾਲੀ ਦੀਆਂ ਵੀ ਕਰਦੇ ਨੇ, ਇਹ ਇੱਥੇ ਸੇਵਾਵਾਂ ਸਾਰੀਆਂ ਟੋਟਲੀ ਕਰ ਦਿੰਦੇ ਨੇ।
ਜੀ ਹੂੰ ਜੀ
ਠੀਕ ਹੈ, ਇਹ ਆਹ ਰੂਟ ਤੋਂ ਜਾਂਦਾ, ਇਹ ਆਉਂਦਾ ਭੈਣੀ ਫੱਤੇ ਤੋਂ, ਇੱਥੋਂ ਘੱਟੋ ਘੱਟ ਪੱਚੀ ਤੀਹ ਕਿਲੋਮੀਟਰ ਤੋਂ ਵੱਧ ਹੋ ਜਾਂਦਾ।
ਜੀ ਜੀ
ਇਹਨੂੰ ਕਿਹਾ ਵੀ ਜਿਹੜੇ ਇੱਧਰ ਵਾਲੇ ਨੇ ਨਾਲ ਲੈ ਜਾ ਕਰ, ਤੇ ਜਿੱਦਣ ਆਖਣ ਨਾਲ ਬਹਾ ਲਿਆਇਆ ਕਰ, ਇਹ ਡਿਊਟੀ ਹੈ ਇਹਦੀ।
<laughs> ਵਾਹ ਜੀ ਵਾਹ। <laughs> ਜੀ
ਅਤੇ ਜਿਹੜੇ ਇੱਧਰ ਵਾਲੇ ਨੇ, ਇਹ ਬੜਬਰ ਤੋਂ ਬੱਸਾਂ ਆਉਂਦੀਆਂ ਨੇ, ਬੜਬਰ ਤੱਕ ਇਹ ਜੰਡਰਾਂ ਦੀ ਡਿਊਟੀ ਲਾ ਦਈਦੀ ਹੈ ਵੀ ਤੁਸੀਂ ਸ਼ਾਮ ਨੂੰ ਜਾਂਦੇ ਲੈ ਜਾਣਾ ਅਤੇ ਜਿੱਦਣ ਆਉਣ ਆ ਜਾਣਾ।
ਜੀ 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 ਆ ਜਾਣਾ ਬਿਲਕੁਲ।
ਠੀਕ ਹੈ, ਸਾਡਾ ਤਾਂ ਵੇਖੋ ਬਾਈ ਗੱਲ ਇੰਨੀ ਆ, ਕੋਈ ਕਿਸੇ ਨੂੰ ਜਦੋਂ ਆਪਾਂ ਕਿਸੇ ਨੂੰ ਬੌਂਡ ਕਰਾਂਗੇ ਨਾ, ਉਹਨੂੰ ਆਪਣਾ ਉਹੋ ਜਿਹਾ ਟਾਈਮ ਚਲੋ ਹੈ ਨਾ ਕੁਛ ਵੀ ਯਾਦ ਆਉਂਦਾ।
ਹਾਂ ਬਿਲਕੁਲ, ਕਿਉਂਕਿ ਬੌਂਡ ਤਾਂ ਇਹੀ ਗੱਲ ਆ, ਆਪਾਂ ਵੇਖੀਏ ਵੀਰ ਜੀ ਵੀ ਅਸਲ ਦੇ ਵਿੱਚ ਉਹ ਆਏ ਤਾਂ ਇੱਥੇ ਕਿਉਂਕਿ ਉਹ ਜ਼ਿੰਦਗੀ 'ਚ ਉਹ ਬੌਂਡ ਹੀ ਹੋ ਗਏ, ਜਦੋਂ ਕਿਸੇ ਨੇ ਸਾਂਭਿਆ ਨਹੀਂ ਉਹਨਾਂ ਨੂੰ, ਉਹ ਹਾਸੇ ਠੱਠੇ ਖੁਸ਼ੀਆਂ ਨਹੀਂ ਮਿਲੀਆਂ।
ਹਾਂ, ਬੌਂਡ ਹੋ ਗਏ, ਹਾਂ ਬਸ ਬਸ ਬਸ, ਹਾਂ ਨਹੀਂ ਨਹੀਂ ਦੇਖੋ ਜੀ, ਹਾਂ ਬਸ ਬਸ ਬਸ।
ਜੇ ਆਪਾਂ ਵੀ ਬੌਂਡ ਕਰ ਲਿਆ ਫਿਰ ਫਰਕ ਨਹੀਂ ਰਹਿੰਦਾ।
ਇਹ ਤਾਂ ਦੇਖੋ ਨਾ, ਐਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਇਹ ਇੱਕ ਪਰਿਵਾਰ ਹੈ ਸਾਡਾ, ਇਹ ਜਿੰਨੇ ਨੇ ਸਾਡੇ ਪਰਿਵਾਰ ਦਾ ਕੋਈ ਊਂ ਹੀ ਐਵੇਂ ਨਹੀਂ ਵੀ ਆਹ ਗੱਲਾਂ ਚਾਰ ਕੁ ਵੱਡੀਆਂ ਕਰਤੀਆਂ ਨਾ, ਆਪਣਾ ਉਹ ਬਾਈ ਸੁਭਾਅ ਹੈ, ਠੀਕ ਹੈ।
ਹੂੰ ਹੂੰ ਹੂੰ
ਆਪਾਂ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਲਾਜ ਰੱਖਣ। ਧੁਰ ਰਾਤ ਵੀ ਇਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਦਾਤਾ ਲਾਜ ਰੱਖੇ, ਆਪਣੀ ਧੁਰ ਨਿਭ ਜੇ, ਐਂਡ ਵਾਲਾ ਸਾਹ ਤੁਹਾਡੇ ਨਾਲ ਨਿਭਾ ਜਾਈਏ, ਬਾਅਦ ਦੀ ਬਾਅਦ ਚ ਵੇਖਾਂਗੇ, ਠੀਕ ਹੈ ਨਾ ਗੱਲ, ਇੰਨੀ ਗੱਲ ਹੈ।
ਹੂੰ ਜੀ ਜੀ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਹੂੰ
ਬਾਕੀ ਐਵੇਂ ਵੀਰੇ ਕਹਿ ਦਈਏ ਆਪਾਂ ਬੜੇ ਵਧੀਆ, ਜਿਵੇਂ ਕਈ ਕਹਿੰਦੇ ਨਾ ਵੀ ਲੜਾਕੇ ਹੋ ਜਾਂਦੇ ਨੇ ਬਜ਼ੁਰਗ ਆਹ ਉਮਰ 'ਚ, ਇੱਕ ਬੰਦਾ ਨਹੀਂ ਮੇਰੇ ਨਾਲ ਲੜਿਆ, ਇੱਕ ਬੰਦਾ ਵੀ।
ਹੂੰ ਹੂੰ ਹੂੰ
ਊਂ ਕਈ ਵਾਰ ਲਾ ਲਈਦਾ ਵੀ ਬਾਪੂ ਟੇਢਾ ਜਿਹਾ ਚੱਲਦਾ ਕੋਈ ਗੱਲ ਹੈ, ਉਹ ਜਿਹੀ ਗੱਲ ਆਪਾਂ ਊਂ ਹੀ ਕਰ ਲਈਦੀ, ਬਾਪੂ ਨੂੰ ਲੱਗਦਾ ਟੇਢਾ ਝਾਕਦਾ ਕੋਈ ਗੱਲ ਹੈ ਨਾ, ਉਹ ਗੱਲਾਂ ਅਲੱਗ ਨੇ।
ਹਾਂ ਹਾਂ।
ਪਰ ਐ ਨਹੀਂ, ਨਾ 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 ਨਾ, ਇਹੋ ਜਿਹਾ ਕੋਈ ਮਸਲਾ ਨਹੀਂ।
ਜੀ, ਹਾਸਾ ਠੱਠਾ ਜੀ ਜੀ
ਉਹ ਗੇਟ ਖੁੱਲ੍ਹਾ ਤੁਹਾਡੇ ਸਾਹਮਣੇ, ਲੋਕ ਨਹੀਂ, ਉਹਨੂੰ ਊਂ ਢੋ ਦਿਆਂਗੇ, ਠੀਕ ਹੈ।
ਜੀ ਜੀ ਜੀ
ਉਹ ਤਾਂ ਵੀ ਇੱਧਰ ਨਾ ਸਕੂਲ 'ਚ ਬੱਚੇ ਆਉਂਦੇ ਆ, ਠੀਕ ਹੈ।
ਜੀ ਜੀ
ਅਤੇ ਬਾਕੀ ਸਾਡੇ ਨਾ ਸ਼ਾਮ ਨੂੰ ਇੱਕ ਇਹ ਬੈਠੀ ਹੈ, ਇੱਕ ਹੋਰ ਆਉਣਾ, ਇੱਕ ਇੱਥੇ ਪੈਟ ਬੁੱਲ ਆਉਂਦਾ, ਮੈਂ ਰਾਤ ਵੀਡੀਓ ਪਾਈ ਸੀ, ਪੈਟ ਬੁੱਲ ਕਹਿੰਦੇ ਜੀ ਲੋਕ ਅੜਾ ਲੈਂਦਾ, ਉਹ ਆਪ ਚੱਲ ਕੇ ਆਉਂਦਾ ਰੋਜ਼ ਸ਼ਾਮ ਨੂੰ, ਸਵੇਰ ਦੇ ਚਾਰ ਵਜੇ ਤੱਕ ਉਹਨੇ ਇੱਥੇ ਡਿਊਟੀ ਦੇਣੀ ਆ ਪੂਰੀ ਤਗੜੀ, ਫਿਰ ਚੱਲ ਜਾਂਦਾ।
ਹੂੰ ਜੀ ਹਾਂ ਜੀ ਵਾਹ ਜੀ ਵਾਹ।
ਹੁਣ ਗੱਲ ਜਿਹੜੀ ਕਰਦੇ ਆ ਵੀ ਗੇਟ ਖੁੱਲ੍ਹਾ ਬਾਈ, ਇਹਨਾਂ ਨੂੰ ਕੋਈ ਇਹ ਨਹੀਂ ਵੀ ਇੱਥੇ ਅਸੀਂ ਰਫਲ ਵਾਲਾ ਖੜਾਇਆ ਵੀ ਬਾਹਰ ਨਹੀਂ ਜਾਣਾ, ਇਹ ਮਰਜ਼ੀ ਨਾਲ ਉਹ ਉੱਥੇ ਤੱਕ ਗੇੜਾ ਵੀ ਦੇ ਆਉਂਦੇ ਨੇ, ਠੀਕ ਹੈ।
ਹੂੰ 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 ਹੂੰ
ਇਹਨਾਂ ਨੂੰ ਕੋਈ, ਔਰ ਰਸੋਈ ਖੁੱਲ੍ਹੀ ਵੀ ਤੁਹਾਡੇ ਸਾਹਮਣੇ, ਠੀਕ ਹੈ।
ਜੀ
ਜਿੰਨਾ ਕੁ ਸਤਿਗੁਰ ਨੇ ਬਖਸ਼ਿਸ਼ ਕੀਤਾ, ਕੋਈ ਔਕਾਤੋਂ ਵੱਧ ਕੇ ਗੱਲ ਨਹੀਂ ਕਰਦੇ।
ਹੂੰ
ਜਿੰਨੀ ਕੁ ਸਤਿਗੁਰ ਜੀ ਨੇ ਇੱਥੇ ਸੇਵਾਵਾਂ ਸੰਗਤ ਜਿਹੜੇ ਹਿਸਾਬ ਨਾਲ ਦਾਤੇ ਨੇ ਮਿਹਰ ਕਰੀ, ਉਹਨੇ ਕੁ ਤੋਂ ਭਾਈ ਭੱਜਦੇ ਨਹੀਂ, ਜਿਵੇਂ ਦਾਤੇ ਦੀ ਮਿਹਰ ਹੈ ਨਾ।
ਹੂੰ ਹੂੰ
ਮਤਲਬ ਇਹ ਮੈਂ ਇਹ ਮੰਨਦਾ ਵੀ ਵਾਕਈ ਆਪਦੇ ਘਰ ਆਏ ਨੇ, ਪਹਿਲੋਂ ਪਤਾ ਨਹੀਂ, ਅੱਜ ਇਹ ਆਪਦੇ ਘਰ ਆ ਗਏ।
ਜੀ ਜੀ। ਅੱਛਾ ਬਈ, ਇੱਕ ਜਿਹੜੀਆਂ ਸੇਵਾਵਾਂ ਹੁੰਦੀਆਂ, ਵੇਖੋ ਕੋਈ ਵੀ ਕੰਮ ਆ, ਹਰ ਕੰਮ ਪੈਸੇ ਨਾਲ ਚੱਲਦਾ, ਤੇ ਕੋਈ ਇਹ ਵੀ ਨਹੀਂ ਮਕਸਦ ਵੀ ਇਕੱਲਾ ਪੈਸਾ ਇਕੱਠਾ ਕਰਨਾ, ਉਹਦੇ ਵਿੱਚ ਦਵਾਈਆਂ ਹੋ ਗਈਆਂ, ਇਹ ਰਾਸ਼ਨ ਪਾਣੀ ਹੋ ਗਿਆ, ਇਹਨਾਂ ਨੂੰ ਲੀੜਾ ਕੱਪੜਾ ਵੀ ਹੋ ਗਿਆ, ਉਹ ਸੇਵਾਵਾਂ ਫਿਰ ਕਿਵੇਂ ਕਿਵੇਂ ਨਾਲ ਚੱਲਦੀਆਂ?
ਹਾਂ ਹਾਂ ਬਾਈ, ਹਾਂਜੀ ਬਾਈ ਜੀ, ਕੱਪੜਾ ਲੀੜਾ, ਹਾਂਜੀ ਹਾਂ। ਉਹ ਸੇਵਾਵਾਂ ਬਾਈ ਐਵੇਂ ਆ, ਇੱਥੇ ਨਾ ਜਦੋਂ ਇਹਨਾਂ ਨੇ ਬਾਈ ਜੀ ਹੋਰਾਂ ਨੇ ਸ਼ੁਰੂਆਤ ਕਰਵਾਤੀ ਸੀ, ਉਸ ਤੋਂ ਥੋੜ੍ਹਾ ਟਾਈਮ ਬਾਅਦ ਮੇਰੇ ਨਾਲ ਇੱਥੇ ਮੁੰਡਾ ਮੋਹਨਜੀਤ ਸ਼ੇਰੋਂ ਤੋਂ, ਉਹ ਵੀ ਸਾਡੇ ਨਾਲ ਇੱਥੇ ਸੰਸਥਾ ਦੇ ਵਿੱਚ ਸੇਵਾਵਾਂ ਨਿਭਾਉਂਦਾ, ਉਹਨੇ ਵੀ ਵਧੀਆ ਸਾਥ ਦਿੱਤਾ।
ਹੂੰ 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 ਹੂੰ
ਉਸ ਤੋਂ ਬਾਅਦ ਇਹ ਜੰਡੂਰੀ ਨੇ ਇਹਨਾਂ ਦੀਆਂ ਡਿਊਟੀਆਂ ਲਾਈਆਂ ਵੀ ਤੁਸੀਂ ਦੇਖੋ ਕੋਈ ਜਿਹੜੇ ਦੋ ਚਾਰ ਭਰਾ ਆਪਣੇ ਨਾਲ ਖੜ੍ਹ ਸਕਦੇ ਆ।
ਹੂੰ ਹੂੰ
ਐਵੇਂ ਮੁਨਕਰ ਹੋ ਜਾਈਏ ਉਹ ਮਾੜੀ ਗੱਲ ਆ ਵੀ ਤਿਲ ਫੁੱਲ ਜਿੰਨਾ ਕੁ ਜਿੰਨੀ ਕੁ ਕਿਸੇ ਤੱਕ ਆਵਾਜ਼ ਗਈ, ਅਸੀਂ ਐਵੇਂ ਤੁਹਾਨੂੰ ਕਹਿ ਦਈਏ ਵੀ ਅਸੀਂ ਬੜਿਆਂ ਨੂੰ ਆਵਾਜ਼ਾਂ ਮਾਰੀਆਂ ਕੋਈ ਆਇਆ ਨਹੀਂ, ਅਸੀਂ ਆਵਾਜ਼ ਹੀ ਨਹੀਂ ਮਾਰੀ, ਐਵੇਂ ਤੁਹਾਨੂੰ ਸੱਚੀ ਜੀ ਗੱਲ ਹੈ, ਐਵੇਂ ਕਿਸੇ ਨੂੰ ਨਾ ਕਿਸੇ ਦਾ ਉਹ ਕਰਨਾ ਮਾੜੀ ਗੱਲ ਹੁੰਦੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਜਿਹਨੂੰ ਜਿੰਨੀ ਕੁ ਆਵਾਜ਼ ਮਾਰੀ ਉਹ ਉਨੀ ਕੁ 'ਚ ਆ ਗਿਆ।
ਹੂੰ ਹੂੰ
ਹੁਣ ਜਿਹਦੀ ਸਮਰੱਥਾ ਮੇਰੇ ਵਰਗੇ ਦੀ ਹਜ਼ਾਰ ਦੀ ਹੈ, ਮੈਂ ਦਸ ਹਜ਼ਾਰ ਮੰਗ ਲਾਂ, ਅਗਲੇ ਨੇ ਬਹਾਨਾ ਮਾਰਨਾ ਹੀ ਹੈ, ਠੀਕ ਹੈ।
ਬਿਲਕੁਲ।
ਜਿੰਨੀ ਕੁ ਜਿਵੇਂ ਦੀ ਕਿਸੇ ਨੂੰ ਕਿਹਾ, ਹੁਣ ਕੁਝ ਬੰਦੇ ਇਕੱਲੇ ਸਾਹਾਂ ਦੇ ਦਸਵੰਧ ਵਾਲੇ ਹੁੰਦੇ ਨੇ, ਕੁਝ ਬੰਦੇ ਇਕੱਲੀ ਸੇਵਾ ਦੇ ਦਸਵੰਧ ਵਾਲੇ ਹੁੰਦੇ ਨੇ, ਠੀਕ ਹੈ, ਉਹ ਕਰਦੇ ਨੇ ਬਾਈ।
ਹੂੰ ਹੂੰ ਬਿਲਕੁਲ। ਹੂੰ
ਸਾਡੇ ਇੱਥੇ ਫੋਨ ਕਰਦੇ ਨੇ ਮੁੰਡੇ ਵੀ ਅਸੀਂ ਆਉਣਾ ਅੱਜ, ਆ ਜਾਈਏ ਵੀ ਆਪਾਂ ਦੱਸੋ ਜੇ ਕੋਈ ਕੰਮ ਕਾਜ ਹੈ, ਐਵੇਂ ਹੈ ਨਾ।
ਹੂੰ ਹੂੰ ਹੂੰ
ਮਤਲਬ ਹਾਂ ਇੱਕੋ ਗੱਲ ਕਹਿੰਦੇ ਆ ਵੀ ਚਲੋ ਉਹ ਤਾਂ ਬਾਈ ਸੰਗਤ ਨੂੰ ਪਤਾ ਹੀ ਹੈ ਹਨਾ, ਐਡੀਆਂ ਸੇਵਾਵਾਂ ਉਹ ਨਹੀਂ ਚੱਲਦੀਆਂ।
ਹਾਂ, ਨਹੀਂ ਚੱਲਦੀਆਂ ਬਿਲਕੁਲ।
ਅਸੀਂ ਤਾਂ ਸੁਨੇਹਾ ਇਹ ਦਿੰਦੇ ਹੁੰਦੇ ਹਾਂ, ਉਹ ਤੁਸੀਂ ਕਾਰਜ ਜਿਹੜੇ ਆ ਉਹ ਤੁਸੀਂ ਕਾਰਜ ਆਪਣਾ ਕਰ ਜਿਓ। ਅਸੀਂ ਇਹ ਕਹਿੰਦੇ ਹਾਂ ਭਾਈ ਜੇ ਕੋਈ ਬਜ਼ੁਰਗ ਕਿਤੇ ਹੈ ਹਨਾ, ਬਜ਼ੁਰਗ ਦਾ ਵੀ ਇਹ ਹੈ ਵੀ ਅਸੀਂ ਨਾ ਸਾਫ਼ ਇਹ ਕਹਿੰਦੇ ਹਾਂ ਵੀ ਐਵੇਂ ਆਪਾਂ ਕਿਹੜਾ ਕੋਈ ਬਾਈ ਫੋਰਮੈਲਿਟੀ ਕਰਨੀ ਹੈ, ਵੀ ਮੈਂਟਲ ਦਾ ਸਾਡੇ ਕੋਲ ਹਾਲੀ ਪ੍ਰਬੰਧ ਨਹੀਂ।
ਜੀ ਜੀ। ਹੂੰ ਹੂੰ ਹੂੰ
ਵੀ ਕਈ ਵਾਰ ਨਾ ਕੋਈ ਮੈਂਟਲ ਹੁੰਦਾ ਹੈ ਹਨਾ, ਅਗਲਾ ਕਹਿੰਦਾ ਤੁਸੀਂ ਆਸ਼ਰਮ ਖੋਲ੍ਹਿਆ, ਤੁਹਾਨੂੰ ਫੋਨ ਕੀਤਾ, ਮੈਂਟਲ ਨਹੀਂ ਲਿਆ। ਬਾਈ ਗੱਲ ਇੰਨੀ ਆ ਵੀ ਸਾਡੇ ਕੋਲ ਓਡਾ ਪ੍ਰਬੰਧ ਨਹੀਂ ਵੀ ਅਸੀਂ ਮੈਂਟਲੀ ਨੂੰ ਸਾਂਭ ਸਕੀਏ।
ਹੂੰ ਹੂੰ ਹੂੰ
ਇਹ ਬਿਰਧ ਆਸ਼ਰਮ ਹੈ ਬਜ਼ੁਰਗਾਂ ਦਾ, ਠੀਕ ਹੈ। ਇਹਦੇ ਤੇ ਕੋਈ ਹੈਂਡੀਕੈਪਟ ਹੋਊ ਮੰਨ ਲਓ ਹਨਾ, ਜਾਂ ਕੋਈ ਬਿਮਾਰ ਪਿਆ ਵੀ ਉਹਨੂੰ ਬਈ ਇਕੱਲਾ ਪ੍ਰਸ਼ਾਦਾ ਫੜਾਉਣਾ, ਉਹ ਆਪਦੀ ਕਿਰਿਆ ਸੋਧ ਸਕੇ, ਉਹਨਾਂ ਕਹਿ ਹਾਜ਼ਰ ਹਾਂ ਅਸੀਂ, ਠੀਕ ਹੈ।
ਜੀ, ਬਿਲਕੁਲ।
ਦਿਨੇ ਹਾਜ਼ਰ ਹਾਂ, ਰਾਤ ਨੂੰ ਵੀ ਹਾਜ਼ਰ ਹਾਂ। ਬਾਕੀ ਸਾਡੇ ਬਜ਼ੁਰਗ ਨੇ, ਠੀਕ ਹੈ, ਇੱਕ ਸਾਡੇ ਬਾਪੂ ਜੀ ਨੇ, ਉਹ ਗੇਟ ਦੀ ਰਾਤ ਦੀ ਡਿਊਟੀ ਸਾਂਭਦੇ ਨੇ ਆਪਦੀ ਮਰਜ਼ੀ ਨਾਲ।
ਹੂੰ ਜੀ,
ਉਹਨਾਂ ਨੇ ਕਿਹਾ ਵੀ ਪੁੱਤ ਮੈਂ ਇੱਥੇ ਨਹੀਂ ਪੈਣਾ, ਉੱਥੇ ਪੈਣਾ, ਵੀ ਆਪਣਾ ਐਡਾ ਮੈਂ ਇਹ ਮੰਨਦਾ ਵੀ ਇਹਨੂੰ ਘਰ ਸਮਝਦੇ ਨੇ, ਵੱਡੀ ਗੱਲ ਵੀ ਆਪਣਾ ਬੈੱਡ ਹੈ, ਕੋਈ ਚੋਰੀ ਚੱਪਾ ਨਾ ਹੋ ਜੇ।
ਵੱਡੀ ਗੱਲ। ਅਸਲ 'ਚ ਤੁਸੀਂ ਬੰਦਸ਼ਾਂ ਨਹੀਂ ਲਾਉਂਦੇ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਬਿਲਕੁਲ ਇਹ ਚੀਜ਼ਾਂ ਹੁੰਦੀਆਂ।
ਹਾਂ,
ਤੁਸੀਂ ਜਨਮ ਦਿਨ ਮਨਾਉਣਾ ਤੇ ਇੱਥੇ ਆ ਜਾਇਆ ਕਰੋ। ਮੈਂ ਕਹਿੰਦਾ ਕੋਈ ਖੁਸ਼ੀ ਜ਼ਾਹਰ ਕਰਨੀ ਹੈ ਨਾ, ਠੇਕਿਆਂ ਤੇ ਦਾਰੂ ਪੀ ਕੇ ਲੜਨ ਨਾਲੋਂ ਚੰਗਾ ਵੀ ਉਹ ਦਸਵੰਧ ਤੁਸੀਂ ਇੱਥੇ ਦੇ ਜਾ ਕਰੋ, ਠੀਕ ਆ। ਕਿਉਂਕਿ ਜਿਹੜੀ ਵੀ ਤੁਸੀਂ ਕੋਈ ਖੁਸ਼ੀ ਸਾਂਝੀ ਕਰਦੇ ਹੋ, ਟਾਈਮ, ਜੇ ਮੈਂ ਅੱਜ ਦੇ ਟਾਈਮ ਦੀ ਗੱਲ ਕਰਾਂ, ਜਿਹੜਾ ਆਮ ਹੀ ਅਸੀਂ ਤਾਂ ਮੈਂ ਤਾਂ ਕਈ ਵਾਰੀ ਇਹ ਗੱਲ ਕਰਦਾ ਹੁੰਦਾ ਵੀ ਆਪਾਂ ਹੀ ਉਹ ਅਖੀਰਲੀ ਪੀੜ੍ਹੀ ਆ ਜਿਹੜੇ ਬਚਪਨ ਦੇ ਵਿੱਚ ਮਾਂ ਪਿਓ ਤੋਂ ਡਰਦੇ ਰਹੇ ਤੇ ਆਉਣ ਵਾਲੇ ਟਾਈਮ 'ਚ ਜਵਾਕਾਂ ਤੋਂ ਡਰਨਾ।
ਹੂੰ
ਆਪਣੀ ਉਹ ਪੀੜ੍ਹੀ ਆ, ਅਸੀਂ ਉਸ ਪੀੜ੍ਹੀ ਦੇ ਆ ਹਨਾ, ਵੀ ਆਉਣ ਵਾਲਾ ਟਾਈਮ ਪਤਾ ਨਹੀਂ।
ਸਹੀ ਗੱਲ ਹੈ ਬਾਈ,
ਅੱਜ ਬੰਦੇ ਕੋਲੇ ਤੰਦਰੁਸਤ ਸਰੀਰ ਚੱਲਦਾ, ਪੈਸਾ, ਤਾਕਤ ਸਭ ਕੁਛ ਹੈ, ਪਰ ਵਕਤ ਆ ਜਿਹੜਾ ਇਹ ਆਪਣੇ ਆਪ ਪਿੱਛੇ ਹਟਣਾ ਵਕਤ ਨੇ। ਕਿਉਂਕਿ ਜੇ ਸਰੀਰ ਆ ਤੇ ਗੁਰਬਾਣੀ ਜਿਵੇਂ ਕਹਿੰਦੀ ਹੈ ਵੀ ਜੋ ਉਪਜਿਓ ਸੋ ਬਿਨਸੈ ਪਰੋ ਅੱਜ ਕੇ ਕਾਲ, ਇਹਨੇ ਬਿਨਸਣਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹਨੇ ਬੁੱਢਾ ਵੀ ਹੋਣਾ। ਜਿਵੇਂ ਜਿਵੇਂ ਸਰੀਰ ਨੇ ਤੁਹਾਡਾ ਸਾਥ ਛੱਡਣਾ, ਉਵੇਂ ਉਵੇਂ ਧਨ ਦੌਲਤ ਸਾਰੇ ਤੁਹਾਡੇ ਕੋਲੋਂ ਆਪਣੇ ਆਪ ਪਿੱਛੇ ਹਟਦੇ ਜਾਣੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹਟ ਜਾਣੇ।
ਪਰ ਜਿੰਨੀ ਕੁ ਕਮਾਈ ਤੁਸੀਂ ਕਰਦੇ ਆ, ਕੋਈ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਦਸ ਹਜ਼ਾਰ ਪਾਉਣਾ, ਤੁਸੀਂ ਹਜ਼ਾਰ ਪਾਉਣਾ, ਸੌ, ਪੰਜਾਹ, ਦਸ ਵੀ ਜਿੰਨੇ ਤੁਸੀਂ ਪਾਉਣੇ ਆ। ਮੋਬਾਇਲ ਨੰਬਰ ਵੀ ਚੱਲ ਰਿਹਾ ਥੱਲੇ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਹਨਾ। ਹਾਂ, ਜੇ ਤੁਸੀਂ ਕੋਈ ਚੀਜ਼ ਦੇ ਕੇ ਜਾਣੀ ਆ, ਕਈ ਵਾਰੀ ਹੁੰਦਾ ਵੀ ਅਸੀਂ ਪੈਸੇ ਨਹੀਂ ਦੇਣੇ, ਅਸੀਂ ਸੇਵਾਵਾਂ ਨਿਭਾ ਸਕਦੇ ਆ। ਕੋਈ ਮਹੀਨੇ ਦੇ ਰਾਸ਼ਨ ਦੀ ਸੇਵਾ ਲੈ ਸਕਦਾ, ਠੀਕ ਆ, ਕੋਈ ਹੋਰ ਦਵਾਈ ਬੂਟੀ ਦੀ ਸੇਵਾ ਲੈ ਸਕਦਾ। ਡਾਕਟਰ ਸਾਹਿਬ ਇੱਥੇ ਸੇਵਾ ਨਿਭਾਉਂਦੇ ਨੇ, ਵੇਖੋ, ਠੀਕ ਆ। ਇਹ ਇੱਥੇ ਲੋੜ ਕਿਹੜੀ ਚੀਜ਼ ਦੀ ਆ, ਇਹ ਤੁਸੀਂ ਜਦੋਂ ਵੀ ਫੋਨ ਕਰੋਗੇ ਤੁਹਾਨੂੰ ਭਾਈ ਸਾਹਿਬ ਆ ਜਿਹੜੀ ਉਹ ਸਾਰੀ ਡਿਟੇਲ ਨਾਲ ਦੀ ਨਾਲ ਦੱਸਣਗੇ। ਕਿਉਂਕਿ ਇਹ ਵੀ ਚੰਗੀ ਗੱਲ ਇਹਨਾਂ ਦੀ ਲੱਗੀ ਵੀ ਇਹਨਾਂ ਨੇ ਮੈਨੂੰ ਨਹੀਂ ਇਹ ਗੱਲ ਕਹੀ ਵੀ ਤੁਸੀਂ ਕਹੋ ਜੀ ਵੀ ਪੈਸੇ ਪਾਓ ਜਾਂ ਆਹ ਚੀਜ਼ ਕਰੋ, ਪਰ ਇਹ ਕਹਿੰਦੇ ਆ ਇਹ ਸੇਵਾਵਾਂ ਵੱਡੀਆਂ ਹੁੰਦੀਆਂ ਜਿਹੜੀਆਂ ਚੱਲਦੀਆਂ ਸੰਗਤ ਦੇ ਨਾਲ ਆ, ਰਲ ਮਿਲ ਕੇ ਚੱਲਦੀਆਂ, ਇਹ ਜ਼ਰੂਰੀ ਹੁੰਦੀਆਂ। ਬਾਕੀ ਇਹ ਵੀ ਗੱਲ ਕਲੀਅਰ ਕੀਤੀ ਵੀ ਜੇ ਐਵੇਂ ਲੋਕਾਂ ਦਾ ਇਕੱਠ ਮਾਰ ਲੈਣਾ ਇੱਥੇ ਵੀ ਇਕੱਲੇ ਪੈਸੇ ਤੇ ਨਿਗਾਹ ਹੋਵੇ ਤਾਂ ਫਿਰ ਇਹ ਹਰ ਬੰਦੇ ਨੂੰ ਲਿਆਉਣ। ਇਹਨਾਂ ਨੇ ਸਿੱਧਾ ਕਿਹਾ ਵੀ ਬਜ਼ੁਰਗ ਆਸ਼ਰਮ ਆ ਹਨਾ ਇੱਥੇ, ਵੀ ਜਿਹੜੇ ਬਿਲਕੁਲ ਹੀ ਲੋੜਵੰਦ ਆ, ਜਿਨ੍ਹਾਂ ਦਾ ਕੋਈ ਨਹੀਂ ਕੋਈ ਅੱਗੇ ਪਿੱਛੇ ਜਾਂ ਉੱਦਾਂ ਦੀ ਪ੍ਰੋਬਲਮ ਆ, ਉਹਨਾਂ ਨੂੰ ਇਹ ਇੱਥੇ ਲਿਆਉਂਦੇ ਆ। ਹੁਣ ਮੈਂਟਲੀ ਤੌਰ ਤੇ ਆਪਾਂ ਵੀ ਸਮਝਦੇ ਹਾਂ ਜੇ ਕੋਈ ਬੰਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੈ ਤਾਂ ਫਿਰ ਉਹਨੂੰ ਇੱਥੇ ਰੱਖਣਾ ਮੁਸ਼ਕਲ ਆ, ਕਿਉਂਕਿ ਉਹਦਾ ਟਰੀਟਮੈਂਟ ਆ ਜਿਹੜਾ ਲੰਮਾ ਚੱਲਣਾ ਹੁੰਦਾ, ਉਹਦੇ ਵਾਸਤੇ ਜ਼ਰੂਰ ਆ। ਆਪਾਂ ਅੰਦਰ ਕਰੀਏ ਦਰਸ਼ਨ ਜੀ, ਕਰਾਉਂਗੇ ਕੋਈ ਹੋਰ ਗੱਲਬਾਤ ਜ਼ਿਕਰ ਕਰਨਾ ਤਾਂ?
ਹਾਂਜੀ ਵੀਰ ਜੀ, ਹਾਂਜੀ ਬਸ ਜੀ, ਕਿਰਪਾ ਗੁਰੂ ਸਾਹਿਬ ਦੀ, ਤੁਹਾਨੂੰ ਜੀ ਆਇਆਂ ਨੂੰ।
ਜੀ ਜੀ ਕੋਈ ਗੱਲ ਨਹੀਂ ਜੀ, ਅਸੀਂ ਇਸ ਰੂਟ ਤੋਂ ਨਹੀਂ ਲੰਘਦੇ ਰਹਿੰਦੇ, ਹੁਣ ਗੇੜਾ ਤੁਹਾਡੇ ਕੋਲੇ ਪੱਕਾ ਮਾਰਿਆ ਕਰਨਾ ਜੀ।
ਹਾਂ, ਸਾਡੇ ਕੋਲ ਮੈਂ ਕਹਿਣਾ ਵੀ ਹਾਂ
ਹੁਣ ਬਾਬਾ ਜੀ ਨੂੰ ਫੋਨ ਘੱਟ ਕਰਿਆ ਕਰਾਂਗੇ, ਇਹਨਾਂ ਨੂੰ ਕਰਦੇ ਹਨ, ਤੁਹਾਨੂੰ ਕਰਿਆ ਕਰਾਂਗੇ।
ਜੀ ਆਇਆਂ ਨੂੰ। ਨਾ ਨਾ, ਜੀ ਆਇਆਂ ਨੂੰ ਬਾਈ ਜੀ, ਜੀ ਆਇਆਂ ਨੂੰ ਬਾਈ ਜੀ, ਜੀ ਆਇਆਂ ਨੂੰ ਜੀ।
ਆ ਜਾਓ ਜੀ, ਤੁਹਾਨੂੰ ਨਾਲ ਨਾਲ ਦਰਸ਼ਨ ਵੀ ਕਰਾਵਾਂਗੇ ਸੰਗਤਾਂ ਨੂੰ।
ਆ ਜਾਓ ਵੀਰ।
ਇਹ ਸਾਰੇ ਬਾਪੂ ਇੱਥੇ ਰਹਿੰਦੇ ਨੇ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ। ਅੱਛਾ, ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਨਾ ਵੀ ਇੱਧਰ ਪਹਿਲਾਂ ਤੁਸੀਂ ਇਹ ਸ਼ਬਦ ਪੜ੍ਹੋ, ਬੇਬੇ ਬਾਪੂ ਦਾ ਆਪਣਾ ਘਰ। ਇਹ ਸ਼ਬਦ ਲਿਖੇ ਆ, ਪਰ ਇਹਨਾਂ ਦਾ ਮੁਆਇਨਾ ਬਹੁਤ ਜ਼ਿਆਦਾ ਵੱਡਾ। ਵੱਡੀਆਂ ਕੋਠੀਆਂ ਦੇ ਵਿੱਚ ਬਾਪੂ ਲਈ ਕਮਰਾ ਨਹੀਂ ਬਣਦਾ, ਪਰ ਇਹ ਕਹਿੰਦੇ ਆਪਣਾ ਘਰ ਆ। ਤੁਸੀਂ ਇਹ ਬਜ਼ੁਰਗ ਦੇਖੋ ਜਿਹੜੇ ਹਿਸਾਬ ਦੇ ਨਾਲ ਇਹ ਇੱਥੇ ਬੈਠੇ ਨੇ, ਤੁਹਾਨੂੰ ਲੱਗਦਾ ਵੀ ਆਸ਼ਰਮ ਦੇ ਵਿੱਚ ਬੌਂਡ ਹੋਣਗੇ, ਕਿਵੇਂ ਜੇ ਰਹਿ ਰਹੇ ਹੋਣਗੇ।
ਨਹੀਂ, ਮੈਂ ਲਾਈਟਾਂ ਵੇਂਦਾ ਜੀ।
ਤੁਸੀਂ ਵੇਖੋ ਕਿ ਸ਼ਾਹੀ ਤਰੀਕੇ ਦੇ ਨਾਲ ਬਾਪੂ ਵਰਗੇ ਬੈਠੇ ਨੇ।
ਜਦ ਮਾਤਾ ਨੂੰ ਕਹਿ ਦੇਣਾ ਸੀ ਆ ਜਾਓ ਉੱਥੇ ਬਹਿ ਜਾਓ, ਮਾਤਾ ਨੂੰ ਕਹਿ ਦੇਣਾ।
ਆਇਓ ਫਿਰ ਮਾੜੇ ਮਾੜੇ ਗੱਲਾਂ ਜਿਹੀਆਂ ਕਰ ਲੈਂਦੇ ਹਾਂ, ਐਡੀ ਕੋਈ ਗੱਲ ਨਹੀਂ। ਠੀਕ ਹੋ ਜੀ?
ਜਮਾਂ ਜਮਾਂ ਬਾਗੋਂ ਜਮਾਂ ਹੀ
ਚੜ੍ਹਦੀ ਕਲਾ, ਕੋਈ ਤਕਲੀਫ ਜਮੇ ਨਹੀਂ? ਵਾਹ, ਵੇਖੋ ਤੁਸੀਂ ਇੱਥੇ ਆਉਂਗੇ ਨਾ ਪੂਰੀ,
ਮਹਾਰਾਜ ਨੇ ਮੌਜ ਬਣਾਈ ਹੈ ਜਮਾਂ, ਸਭ ਕੁਛ ਭੁੱਲ ਗਏ।
ਵਾਹ ਵੱਡੀ ਗੱਲ ਹੈ ਜੀ।
ਸੇਵਾ ਹੀ ਬੜੀ ਤਕੜੀ, ਮਹਾਰਾਜ ਦੀ ਕਿਰਪਾ, ਬਸ ਕਮਾਲਾਂ ਹੀ ਹੋਈਆਂ ਪਈਆਂ, ਜਮਾਂ ਆਨੰਦ ਹੈ।
ਖੁਸ਼ ਹੋ ਪੂਰੇ, ਆਨੰਦ
ਖੁਸ਼ ਵਾਲੀ ਕਿਹੜੀ ਗੱਲ ਆ, ਆਨੰਦ ਹੈ।
ਐਂ ਤਾਂ ਨਹੀਂ ਕਹਿੰਦੇ ਵੀ ਅੰਦਰ ਅੰਦਰ ਹੀ ਰਹਿਣਾ, ਜਿੱਥੇ ਮਰਜ਼ੀ ਘੁੰਮੋ ਫਿਰੋ।
ਨਾ ਨਾ, ਜਿੱਥੇ ਮਰਜ਼ੀ ਬਹੁਤ ਖੁੱਲ੍ਹਾ, ਟਹਿਲੋ ਫਿਰੋ, ਜੋ ਮਰਜ਼ੀ ਖਾਓ, ਮਾਤਾ ਰੱਖੀ ਹੋਈ ਆ ਪ੍ਰਸ਼ਾਦੇ, ਜੋ ਮਰਜ਼ੀ ਛਕੋ, ਤੁਰਨ ਫਿਰਨ ਨੂੰ ਖੁੱਲ੍ਹਾ, ਬਸ ਐਦੂ ਆਨੰਦ ਹੋਰ ਕੀ ਹੋਊ।
ਜੀ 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 ਹੂੰ ਹੂੰ ਬਿਲਕੁਲ। ਵੇਖੋ ਕਿਉਂਕਿ ਇਹ ਇੱਥੇ ਰਹਿ ਰਹੇ ਨੇ, ਪਰ ਤੁਸੀਂ ਇਹ ਦੇਖੋ ਵੀ ਇੱਕ ਚੰਗੇ ਤਰੀਕੇ ਨਾਲ ਵੀ ਵਧੀਆ ਮੇਜ਼ ਕੁਰਸੀ ਲੱਗਿਆ। ਬਾਪੂ ਜੀ ਬਹਿ ਜਾਓ,
ਬਹਿ ਜਾਓ ਜੀ, ਬਹਿ ਜਾਓ, ਕੋਈ ਨਹੀਂ, ਬਹਿ ਜਾਓ।
ਖੁਸ਼ ਆ, ਪੂਰੇ ਆਨੰਦ ਦੇ ਵਿੱਚ ਆ। ਇਹ ਨਹੀਂ ਕੋਈ ਗੱਲਬਾਤ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਾਂ ਬਾਉਂਡ ਆ ਜਾਂ ਆਹ ਚੀਜ਼ਾਂ ਹੈਗੀਆਂ ਹਨਾ। ਟਾਈਮ ਨਾਲ ਰੋਟੀ ਪਾਣੀ ਵਧੀਆ ਖਾ ਲੈਂਦੇ ਹੋ ਕਿਤੇ ਵੀ?
ਐਦੂ ਆਨੰਦ ਹੋ ਹੀ ਨਹੀਂ ਸਕਦਾ ਜੀ ਨਾ, ਅਸੀਂ ਤਾਂ ਮੰਨਦੇ ਨਹੀਂ ਵੀ ਹੋ ਜੂ।
ਵਾਹ ਜੀ ਵਾਹ ਜੀ, ਇਹ ਗੱਲ ਵੇਖੋ ਬਹੁਤ ਹੌਸਲੇ ਵਾਲੀ ਜੀ।
ਹਾਂ, ਪੱਕੀ ਗੱਲ ਹੈ, ਅਸੀਂ ਨਹੀਂ ਮੰਨਦੇ ਵੀ ਹੋ ਜੂਗਾ। ਸਾਡੇ ਕਰਮ 'ਚ ਵਧੀਆ ਸੀ, ਸਾਨੂੰ ਚਰਨੀ ਨਾਲ ਜਿਉਂਦਾ ਰਹੇ ਵਿਚਾਰਾ, ਤੇ ਐਦੂ ਚੰਗਾ ਕਿਤੇ ਮਿਲ ਹੀ ਨਹੀਂ ਸਕਦਾ।
ਹੂੰ ਜੀ
ਸਾਨੂੰ ਤਾਂ ਇਹਨੇ ਭੁਲਾਤਾ ਸਾਰਾ ਕੁਛ।
ਜੀ।
ਹਾਂ, ਸਾਨੂੰ ਕੋਈ ਯਾਦ ਨਹੀਂ ਆਉਂਦਾ ਭੈਣ ਮਰਾਵੇ ਜਿਹੜਾ।
ਠੀਕ ਆ, ਆਓ ਬਾਈ ਜੀ ਇੱਧਰ ਆਓ ਤੁਸੀਂ
ਸਾਡੇ ਤੇ ਐਡੀ ਵੱਡੀ ਕਿਰਪਾ ਹੋ ਗਈ, ਦੇਖੋ ਕਿੱਡੀ ਵੱਡੀ, ਸਾਨੂੰ ਖੁੱਲ੍ਹਾ ਫਿਰਨ ਤੁਰਨ ਨੂੰ, ਕੋਈ ਕੱਚਾ ਥਾਂ ਨਹੀਂ, ਚੰਗੇ ਪ੍ਰਸ਼ਾਦੇ ਦੁਪਹਿਰੇ ਦੋ ਵਾਰੀ ਦਸ ਵਾਰੀ ਚਾਹ ਪੀਏ, ਕੋਈ ਰੁਕਾਵਟ ਨਹੀਂ।
ਜੀ। ਹਾਂ ਹਾਂ ਹੂੰ ਸਹੀ ਗੱਲ ਆ।
ਐਦੂ ਹੋਰ ਨਜ਼ਾਰਾ ਕਿੱਥੇ ਹੋਊ?
ਸਰਦਾਰੀ ਦੱਸਦੀ ਹੈ ਬਾਪੂ ਦੇ ਗੁੱਟ ਤੇ ਬੰਨੀ ਘੜੀ, ਠੀਕ ਆ। ਇਹ ਤੁਸੀਂ ਦੇਖੋ ਵੀ ਬਾਪੂ ਦੇ ਗੁੱਟ ਤੇ ਘੜੀ ਬੰਨੀ ਦੱਸਦੀ ਆ, ਜਿਵੇਂ ਬਾਪੂ ਦੀ ਟੌਰ ਆ, ਐਦਾਂ ਮੈਂ ਕਹਿੰਦਾ ਵੀ ਕਿਤੇ ਰਿਸ਼ਤੇਦਾਰੀ 'ਚ ਮਿਲਣ ਜਾਣ ਵੇਲੇ ਬੰਦਾ ਕੱਢਦਾ, ਪਰ ਮੈਂ ਕਹਿੰਦਾ ਵੀ ਇਹ ਵੀਰ ਨੂੰ ਤੁਸੀਂ, ਮੈਂ ਕਹਿੰਦਾ ਹੋਰ ਬਾਕੀ ਚੀਜ਼ ਛੱਡ ਦਿਓ, ਜਿਹੜੀਆਂ ਦਵਾਵਾਂ ਇਹ ਲੈ ਰਹੇ ਆ, ਇਹ ਇਹਨਾਂ ਦੀ ਕੋਈ ਕੀਮਤ ਨਹੀਂ, ਇਹ ਬੇਸ਼ੁਮਾਰ ਆ, ਠੀਕ ਆ। ਤੁਸੀਂ ਇਹ ਗੱਲ ਸੋਚੋ ਵੀ ਕਿੰਨੇ ਇਹਨਾਂ ਨਾਲੋਂ ਜ਼ਿਆਦਾ ਖੁਸ਼ ਬਾਪੂ ਵਰਗੇ ਆ।
ਹਾਂ, ਦਰਸ਼ਨ ਸਿੰਘ
ਬਾਪੂ ਨਾਮ ਕੀ ਆਪਣਾ? ਦਰਸ਼ਨ ਸਿੰਘ। ਲੈ ਵੀ ਗੱਲ ਵੇਖੋ, ਨਾਮ ਹੀ ਬਾਪੂ ਦਾ।
ਉਹ ਤਾਂ ਮੈਨੂੰ ਇਹ ਲਾਲ ਕਹਿੰਦੇ ਨੇ ਸਾਰੇ, ਬਸ ਲਾਲ ਲਾਲ ਕਹਿ ਕੇ ਬੁਲਾਉਂਦੇ ਨੇ।
ਅੱਛਾ, ਲਾਲ ਕਿਉਂ ਕਹਿੰਦੇ ਆ? ਪੂਰੀ ਤੁਸੀਂ ਇਹ ਦੇਖੋ, ਮੈਂ ਤੁਹਾਨੂੰ ਕਹਿੰਦਾ ਵੀ ਆਪਾਂ ਪਹਿਲੇ ਪਰਸਨ ਨੂੰ ਮਿਲੇ ਆ ਇੱਥੇ ਬੀਬੀ ਭਾਨੀ ਆਸ਼ਰਮ ਦੇ ਵਿੱਚ ਆ ਕੇ, ਠੀਕ ਆ। ਆਸ਼ਰਮ ਮੈਂ ਇਹ ਸ਼ਬਦ ਅੱਜ ਤੇ ਇੱਥੇ ਆ ਕੇ ਕਹਿਣਾ ਛੱਡ ਦੇਣਾ, ਆਪਣੇ ਘਰ ਬਾਪੂ ਦੇ ਘਰ ਆ ਕੇ ਇਹਨਾਂ ਨੂੰ ਮਿਲੇ ਆ। ਤੁਸੀਂ ਇਹ ਵੇਖੋ ਵੀ ਰੂਹ ਵੀ ਤੇ ਦਰਸ਼ਨ ਵੀ ਆਪਾਂ ਨੂੰ ਹੋਇਆ ਤੇ ਬਾਪੂ ਦਾ ਨਾਮ ਵੀ ਦਰਸ਼ਨ ਆ। ਕਮਾ ਕਮਾਲ ਦੀ ਗੱਲਬਾਤ ਆ। ਤੁਸੀਂ ਇਹ ਚੀਜ਼ ਦੇਖ ਲਓ ਵੀ ਹੁਣ ਜੇ ਇਹ ਰੂਹਾਂ ਇੰਨੀਆਂ ਖੁਸ਼ ਨੇ ਤੇ ਇਹਨਾਂ ਦੇ ਮੂੰਹ ਚੋਂ ਨਿਕਲਿਆ ਇੱਕ ਬੋਲ ਤੁਹਾਡੀ ਦੁਆ ਦੇ ਵਾਸਤੇ, ਤੁਹਾਨੂੰ ਮੈਂ ਕਹਿੰਦਾ ਕੋਈ ਵੀ ਦਵਾਈ, ਕੋਈ ਪੈਸਾ ਟਕਾ ਤੁਹਾਨੂੰ ਠੀਕ ਨਹੀਂ ਕਰ ਸਕਦਾ, ਜੋ ਇਹ ਬਜ਼ੁਰਗਾਂ ਦੀਆਂ ਦਵਾਵਾਂ ਨੇ ਤੁਹਾਨੂੰ ਠੀਕ ਕਰ।
ਅਸੀਂ ਤਾਂ ਦੁਆ ਬੜੀ, ਜਦੋਂ ਚੰਗਾ ਕੰਮ ਆਈ ਦੁਆਵਾਂ ਹੀ ਹੁੰਦੀਆਂ, ਚੰਗੇ ਕੰਮ ਤਾਂ ਦੁਆਵਾਂ ਹੀ ਹੁੰਦੀਆਂ।
ਬਿਲਕੁਲ ਜੀ।
ਹਾਂ, ਐਦੂ ਚੰਗਾ ਹੋ ਹੀ ਨਹੀਂ ਸਕਦਾ।
ਦੇਖੋ ਇੱਧਰ ਬਾਪੂ ਨਾਲ ਵੀ ਗੱਲ ਕਰਦੇ ਆ।
ਹਾਂ ਹਾਂ।
ਠੀਕ ਹੋ ਬਾਪੂ ਜੀ?
ਹਾਂਜੀ, ਜਮਾ ਜੀ।
ਚੜ੍ਹਦੀ ਕਲਾ? ਮੁੱਛ ਕੁੰਡੀ ਕੀਤੀ ਆ ਹੈ? ਰੋਟੀ ਟਾਈਮ ਨਾਲ ਖਾ ਲੈਂਦੇ ਹੋ?
ਜਮਾ ਜੀ।
ਆਨੰਦ ਆ।
ਹਾਂ, ਇੱਥੇ ਕੀ ਤੋੜਾ ਕਾਸੇ ਦਾ, ਸਭ ਕੁਝ ਮਿਲਦਾ, ਕੋਈ ਚੀਜ਼।
ਦੇਖੋ ਹੂੰ ਜੀ। ਅਨਾ ਕੋਈ ਆਪਣਾ ਨਾਮ?
ਮੇਲਾ ਸਿੰਘ।
ਨਾ ਹੀ ਬਾਲੇ ਘੈਂਟ ਰੱਖਿਆ। ਤੁਸੀਂ ਦੇਖੋ ਵੀ ਹਨਾ ਵੀ ਮੇਲੇ 'ਚ ਜਾ ਕੇ ਦਰਸ਼ਨ ਕਰਨੇ ਆ ਸੰਗਤਾਂ ਦੇ, ਤੁਸੀਂ ਵੇਖੋ ਨਾਮ ਬਹੁਤ ਘੈਂਟ ਰੱਖਿਆ। ਦਵਾਵਾਂ ਬਾਈ ਦੇ ਬਾਈ ਦੀ ਜ਼ਿੰਦਗੀ 'ਚ। ਮੈਂ ਕਹਿੰਦਾ ਹੁਣ ਚੇਤਾ ਨਹੀਂ ਆਉਂਦਾ ਵੀ ਵੀਜ਼ਾ ਜ਼ਰੂਰੀ ਸੀ ਕਿ ਬਾਪੂ ਹੋਰੀ ਜ਼ਰੂਰੀ ਸੀ।
ਨਾ ਨਾ, ਪਤਾ ਕੀ ਹੈ ਵੱਡੇ ਵੀਰ, ਚਲੋ ਇਹ ਤਾਂ ਪਿਓ ਨੇ ਆਪਣੇ, ਇਹ ਮਾਵਾਂ ਨੇ।
ਹਾਂ ਜੀ ਜੀ ਜੀ
ਕੁਝ ਮਾਤਾਵਾਂ ਕੱਲ੍ਹ ਨੂੰ ਆ ਰਹੀਆਂ ਨੇ, ਕੁਝ ਮਾਤਾਵਾਂ ਦੀਆਂ ਸਾਈਆਂ ਆਈਆਂ ਨੇ।
ਜੀ
ਤੇ ਉਹ ਪਤਾ ਕੀ ਹੈ, ਜੋ ਮਰਜ਼ੀ ਹੈ ਇਹਨਾਂ ਨੂੰ ਜਦੋਂ ਮਿਲੀਦਾ ਦਿਲੋਂ, ਸੰਧਿਆ ਦਾ ਟਾਈਮ ਹੈ, ਕਦੇ ਇਹ ਪਛਤਾਵਾ ਨਹੀਂ ਹੋਇਆ, ਯਕੀਨ ਮੰਨਿਓ।
ਹਾਂ ਹੂੰ ਹੂੰ
ਜਦੋਂ ਇਹਨਾਂ ਕੋਲ ਆ ਕੇ ਬਹਿ ਜੀਦਾ, ਇਹਨਾਂ ਨਾਲ ਹੀ ਦੁੱਖ ਸੁੱਖ ਹੈ।
ਹੂੰ
ਪੁੱਛ ਲਓ ਇਹਨਾਂ ਨਾਲ ਸਾਰਿਆਂ ਨਾਲ, ਜੇ ਇਹਨਾਂ ਤੋਂ ਬਿਨਾਂ ਕੋਈ ਦੁੱਖ ਸੁੱਖ ਹੈ ਮੇਰੇ ਘਰ ਦਾ ਵੀ ਇਹਨਾਂ ਨਾਲ ਕਰੀਦਾ।
ਜੀ ਜੀ।
ਘਰੇ ਹੁਣ ਕੰਮ ਚਲਾਉਣਾ ਸੀ ਕੋਈ, ਇਹਨਾਂ ਨੂੰ ਦਸ ਵਾਰ ਪੁੱਛਿਆ ਵੀ ਕਿਵੇਂ ਕਰੀਏ, ਕਿੱਦਣ ਕਰੀਏ, ਹੈਂ।
ਹੂੰ ਹੂੰ
ਉਹ ਬਾਪੂ ਜੀ ਕਹਿੰਦੇ ਆਹ ਦਿਨ ਕਰਨਾ, ਇਹ ਕਹਿੰਦੇ ਆਹ ਦਿਨ ਕਰ ਲਈ, ਪੂਰਾ ਰਹਿਮਾਂ ਲੈ।
ਵੀ ਜਿੱਦੇ ਇਹਨਾਂ ਨੇ ਗ੍ਰੀਨ ਟਿੱਕ ਦੇਤੀ ਉਹਦੇ ਕਰਨਾ।
ਹਾਂ, ਉਹਦੇ ਇਹਨਾਂ ਦੀਆਂ ਗ੍ਰੀਨ ਟਿੱਕਾਂ ਹੀ ਨੇ, ਇਹਨਾਂ ਦਾ ਤਾਂ ਫਿਰ ਹੈ ਬਾਈ। ਪਤਾ ਕੀ ਹੈ, ਘਰੋਂ ਵੀ ਵੇਖੋ ਆਪਾਂ ਐਵੇਂ ਕਹਿ ਦਈਏ ਸਤਿਗੁਰ ਲਾਜ ਰੱਖਣ, ਮੈਂ ਇਹ ਮੰਨਦਾ ਵੀ ਆਪਾਂ ਨੂੰ ਮਹਾਰਾਜ ਨੇ ਜਿਹੜੇ ਮੇਰੇ ਘਰੇ ਗਏ ਉਹਨਾਂ ਨੂੰ ਪਤਾ, ਮੈਂ ਵੱਡੀ ਚੀਜ਼ ਵਾਰ-ਵਾਰ ਕਹਿੰਦਾ ਹੁੰਦਾ ਕਿ ਜੇ ਬੰਦਾ ਘਰੋਂ ਹੀ ਕਲੇਸ਼ 'ਚ ਹੈ, ਇਹ ਸੇਵਾ ਨਹੀਂ, ਸੇਵਾ ਕੀ ਤੁਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ।
ਜੀ, ਹਾਂ, ਕੰਮ ਨਹੀਂ ਕਰ ਸਕਦੇ, ਬਿਲਕੁਲ।
ਸੇਵਾ ਤਾਂ ਹੁਣ ਮੈਂ ਨਹੀਂ ਕਹਿੰਦਾ ਵੀ ਆਪਾਂ ਬੜੇ, ਮੇਰਾ ਸਤਿਗੁਰ ਜਾਣਦਾ ਹੈ ਨਾ, ਲਾਜ ਰੱਖਣ ਸਤਿਗੁਰ ਜੀ, ਪਰ ਗੱਲ ਇੰਨੀ ਹੈ ਇਹਨਾਂ ਦਾ ਕੀ ਹੈ, ਇਹਨਾਂ ਨੂੰ ਮਿਲ ਕੇ ਆ ਕੇ ਸਵੇਰੇ ਪਹਿਲੋਂ ਉੱਥੇ ਖੜਾ ਕੇ ਗੱਡੀ ਇੱਥੇ ਆ ਕੇ ਇੱਧਰ ਮੱਥਾ ਟੇਕ ਕੇ ਫਿਰ ਇਹਨਾਂ ਨੂੰ ਮਿਲੀਦਾ, ਕਿਉਂ ਬਈ ਫਲਾਣਿਆ ਉਹਦਾ ਅਸੀਂ ਚੌੜ 'ਚ ਸੌ ਕੁਛ ਆਖੀਦਾ ਵੀ ਕਿਵੇਂ ਫਲਾਣਿਆ, ਓਕੇ ਸਾਰਾ ਮਿਲ ਮੁਲ ਕੇ ਫਿਰ ਇਹ ਵਾਰੀ ਵਾਰੀ ਅੰਦਰ ਆਉਂਦਾ, ਕੋਈ ਇੱਕ ਆ ਗਿਆ, ਕੋਈ ਦੋ ਆ ਗਿਆ, ਠੀਕ ਹੈ, ਉੱਥੇ ਬਹਿ ਜਾਂਦੇ ਹਾਂ, ਉੱਥੇ ਗੱਲਾਂ ਬਾਤਾਂ ਮਾਰਾ।
ਹੂੰ ਹੂੰ ਬਿਲਕੁਲ। ਹੂੰ ਵਾਹ ਜੀ। ਹਾਂ ਬਿਲਕੁਲ। ਹੂੰ ਜੀ।
ਸ਼ਾਮੀ ਅਸੀਂ ਬੈਠੇ ਹੱਸਦੇ ਸਾਂ, ਮੈਂ ਕਿਹਾ ਵੀ ਇੱਥੇ, ਮੈਂ ਕਿਹਾ ਹੋਰ ਕੀ ਭਾਲਦੇ ਜੇ, ਇਹ ਬਾਪੂ ਉਹ ਪਰਲਾ ਮਾੜੀ ਗੱਲ ਕਰਨ ਲੱਗ ਗਿਆ।
ਹੂੰ ਹੂੰ
ਮੈਂ ਕਿਹਾ ਤੁਸੀਂ ਇਹ ਕਿਹਾ ਕਰੋ ਵੀ ਜਿਹੜੇ ਸਾਲ ਦੋ ਰਹਿ ਗਏ ਨੇ ਨਾ, ਦੋ ਤਿੰਨ ਚਾਰ ਪੰਜ ਸਾਲ ਵੀ ਇਹ ਐਂ ਹੀ ਕੱਢਦੇ ਹੈਂ, ਆਹ ਚੀਜ਼ ਹੈ ਬਾਈ।
ਹਾਂ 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 ਬਿਲਕੁਲ।
ਨਹੀਂ ਇਹ ਤਾਂ ਆਪਣਾ ਵਾਕਈ ਦਿਲੋਂ ਘਰ ਬਣ ਗਿਆ ਆਪਣਾ।
ਤੁਸੀਂ ਦੇਖੋ ਵੀ ਬਾਪੂ ਦੀ ਉਧਰ ਤੁਸੀਂ ਦੇਖੋ ਵੀ ਜਿਵੇਂ ਜੱਜ ਬਹਿੰਦਾ ਵੀ ਫੈਸਲਾ ਸੁਣਾਉਣਾ, ਬਾਪੂ ਇਦਾਂ ਬੈਠਾ ਟੌਰ ਨਾਲ।
ਹੂੰ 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 ਹੂੰ
ਤੁਸੀਂ ਤੁਸੀਂ ਦੇਖੋ ਖੁਸ਼ ਹੈ ਨਾ ਜਮਾ
ਹਾਂ
ਆਨੰਦ ਮੰਗਲਾ। ਤੁਸੀਂ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦਰਸ਼ਨ ਕਰੋ ਯਾਰ। ਬੰਦਾ ਬਹੁਤ ਡਿਪਰੈਸ਼ਨ 'ਚ ਹੁੰਦਾ, ਡਿਪਰੈਸ਼ਨ 'ਚ ਜਾ ਕੇ ਬੰਦਾ ਗਲਤ ਕਦਮ ਚੱਕਦਾ, ਠੀਕ ਆ, ਅਤੇ ਗਲਤ ਕਦਮ ਕਈ ਵਾਰੀ ਬੰਦਾ ਜ਼ਿੰਦਗੀ ਖਤਮ ਕਰ ਦਿੰਦਾ। ਮੈਂ ਕਹਿੰਦਾ ਗੁੱਸਾ ਇੱਕ ਪਲ ਦਾ ਹੁੰਦਾ, ਜਿਹੜਾ ਜਾਣ ਵਾਲਾ ਉਹ ਤੇ ਚਲਿਆ ਜਾਂਦਾ, ਪਰ ਜਿਹੜਾ ਕਿਤੇ ਪਿੱਛੇ ਪਰਿਵਾਰ ਹੁੰਦਾ ਉਹ ਸਾਰੀ ਉਮਰ ਤਿਲ ਤਿਲ ਇਸ ਗੱਲ ਨੂੰ ਕੁਲਝਦਾ ਮਰਦਾ ਵੀ ਜੀ ਆਹ ਐਂ ਨਾ ਹੁੰਦਾ ਤਾਂ ਸਹੀ ਹੋ ਜਾਂਦਾ। ਮੈਂ ਕਹਿੰਦਾ ਜਦੋਂ ਤੁਹਾਡੇ ਮਨ 'ਤੇ ਡਿਪਰੈਸ਼ਨ ਆ, ਤੁਸੀਂ ਅਪਸੈਟ ਲੱਗਦੇ ਹੋ ਵੀ ਨਹੀਂ ਐਂ ਨਹੀਂ ਹੋਣਾ ਚਾਹੀਦਾ, ਤਾਂ ਤੁਸੀਂ ਇੱਥੇ ਆ ਜਾ ਕਰੋ, ਇਹਨਾਂ ਨਾਲ ਕਾਲ ਕਰ ਲਿਆ ਕਰੋ, ਇੱਥੇ ਮਨਾਇਆ ਕਰੋ ਖੁਸ਼ੀਆਂ ਆ ਕੇ।
ਹਾਂ ਅਸੀਂ ਤਾਂ ਬਈ ਐਂਡ 'ਤੇ ਚਲੋ ਤੁਹਾਡਾ ਜ਼ਿਆਦਾ ਟਾਈਮ ਲੈ ਲਿਆ ਅੱਜ, ਅਸੀਂ ਅਸੀਂ ਤਾਂ ਐਂਡ 'ਤੇ ਹੀ ਕਹਿੰਦੇ ਹਾਂ ਵੀ ਜੇ ਕੋਈ ਏਰੀਏ 'ਚ ਕਿਸੇ ਨੂੰ ਕੋਈ ਬਜ਼ੁਰਗ ਲੋੜਵੰਦ, ਲੋੜਵੰਦ ਤਾਂ ਚਲੋ ਵੈਸੇ ਕਹਿ ਦਿੰਦੇ ਹਾਂ, ਲੋੜਵੰਦ ਤਾਂ ਹਰ ਇੱਕ ਉਹ ਬੰਦਾ ਹੈ ਜਿਹੜਾ ਧਰਤੀ 'ਤੇ ਆ ਗਿਆ, ਉਹਨੂੰ ਸਾਹਾਂ ਦੀ ਵੀ ਲੋੜ ਹੈ, ਉਹਨੂੰ ਪ੍ਰਸ਼ਾਦੇ ਦੀ ਵੀ ਲੋੜ ਹੈ, ਉਹਨੂੰ ਧੀ ਦੀ ਵੀ ਲੋੜ ਹੈ, ਸਭ ਉਹ ਲੋੜਵੰਦ ਹੀ ਹੈ।
ਜੀ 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 ਹੂੰ ਬਿਲਕੁਲ। ਹੂੰ ਲੋੜ ਆ, ਬਿਲਕੁਲ। ਹੂੰ
ਸਭ ਤੋਂ ਵੱਧ ਲੋੜ ਉਹਨੂੰ ਪਰਮਾਤਮਾ ਦੀ ਹੈ।
ਹੂੰ
ਚਲੋ ਗੱਲ ਇਹ ਆ ਗਈ, ਅਗਲੀ ਗੱਲ ਇਹ ਆ ਗਈ ਵੀ ਜੇ ਕਿਸੇ ਵੀਰ ਨੇ ਕੋਈ ਵੀ ਸੇਵਾ, ਉਹ ਇੱਕ ਵਾਰ ਇੱਥੇ ਜ਼ਰੂਰ ਆਵੇ।
ਹੂੰ
ਅਸੀਂ ਨਹੀਂ ਕਹਿੰਦੇ ਕੋਈ ਸਾਨੂੰ ਉਹ ਕਰੇ, ਉਹ ਨਹੀਂ ਮਸਲਾ।
ਜੀ। ਹੂੰ ਹੂੰ
ਇੱਥੇ ਆਓ, ਇੱਥੇ ਮਿਲੋ, ਇੱਥੇ ਬੈਠੋ, ਇੱਥੇ ਨਿਗਾਹ ਨੂਗਾ ਮਾਰ ਕੇ ਆਪਣਾ, ਜੇ ਤੁਹਾਨੂੰ ਕੋਈ ਲੱਗਦੀ ਆ ਗੱਲਬਾਤ ਫੇਰ ਤਾਂ ਤੁਸੀਂ ਜਿਹੋ ਜਿਹੀ ਗੱਲ ਕਹੋਗੇ ਆਪਾਂ ਉਹੋ ਜਿਹੀ ਕਰ ਲਾਂਗੇ, ਨਹੀਂ ਕੋਈ ਦਿੱਕਤ ਨਹੀਂ।
ਹੂੰ ਬਿਲਕੁਲ
ਨਹੀਂ ਮਤਲਬ ਬੰਦਾ ਇਹ ਹੈ ਨਾ, ਅਸੀਂ ਇੱਕੋ ਕਹਿੰਦੇ ਹਾਂ ਵੀ ਤੁਸੀਂ ਆਓ, ਆ ਕੇ ਜ਼ਰੂਰ ਮਿਲੋ, ਕਿਉਂਕਿ ਇਹ ਜਿਹੜਾ ਪਰਿਵਾਰ ਹੈ ਇਹ ਵੱਡਾ ਹੋਣਾ ਹੈ, ਠੀਕ ਹੈ।
ਬਿਲਕੁਲ ਸਹੀ ਗੱਲ ਆ ਜੀ। ਹੂੰ ਹੂੰ ਬਿਲਕੁਲ।
ਅਸੀਂ ਤਾਂ ਚਾਹੁੰਦੇ ਹਾਂ ਵੀ ਇੰਨੇ ਕੀ ਰਹਿ ਜੀ, ਅਸੀਂ ਕਦੋਂ ਕਹਿੰਦੇ ਹਾਂ ਹੈ ਨਾ, ਅਸੀਂ ਤਾਂ ਚਲੋ ਜੇ ਕੋਈ ਆਪਦਾ ਜੀ ਆਉਂਦਾ ਅਸੀਂ ਫੇਰ ਕਹਿੰਦੇ ਵੀ ਸਾਡਾ, ਮੈਂ ਹੱਸਦਾ ਸੀ, ਮੈਂ ਕਿਹਾ ਪਤਾ ਨਹੀਂ ਕਿਹੜਾ ਕਿਹਦੇ ਕਰਮ ਖਾਂਦਾ ਜੇ, ਇਹ ਸਤਿਗੁਰ ਜਾਣਦੇ ਆ, ਠੀਕ ਹੈ, ਕਿਹੜਾ ਕਿਹਦੇ ਪੈਰਾਂ ਕਰਕੇ ਤੁਰਿਆ ਫਿਰਦਾ, ਕਿਹੜਾ ਕਿਹਨੂੰ ਮਿਲਣ ਦਾ ਮਾਰਾ ਆਸ਼ਰਮ ਬਣਿਆ ਸੀ ਇੱਥੇ, ਕੀ ਪਤਾ ਮਿਲਣ ਦੇ ਮਾਰੇ ਹੀ ਆਸ਼ਰਮ ਬਣਾਇਆ ਸਤਿਗੁਰ ਨੇ, ਇਹਨਾਂ ਨਾਲ ਮੇਲਾ ਜੋਲਾ ਰਹਿ ਗਿਆ ਹੋਵੇ ਮਗਰਲੇ ਜਨਮ ਦਾ ਹੈ।
ਹੂੰ ਹੂੰ ਕੋਈ ਆਵੇ। ਹੂੰ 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 ਬਿਲਕੁਲ। ਜਿਹੜੇ ਆ ਮੇਲੇ ਜੋਲੇ ਕਰਦੇ ਆ, ਬਿਲਕੁਲ ਬਿਲਕੁਲ ਸਹੀ ਗੱਲ ਆ।
ਮੈਂ ਇਹਨਾਂ ਨੂੰ ਪੜ੍ਹ ਦੇਣਾ ਸ਼ਾਮ ਨੂੰ ਗੁਰਬਾਣੀ, ਕਹਿੰਦਾ ਮੇਲਾ ਮੂਲਾ ਹੋਣੀ ਕਰ ਲਓ, ਜੇ ਮੇਲਾ ਰਹਿ ਗਿਆ ਦੁਬਾਰੇ ਆਉਣਾ ਪੈਣਾ ਹੈ ਜੀ।
ਹਾਂ ਸਹੀ ਸਹੀ ਗੱਲ ਆ, ਬਿਲਕੁਲ ਬਿਲਕੁਲ।
ਵਾਹਿਗੁਰੂ।
ਮਾਤਾ ਜੀ ਠੀਕ ਹੋ? ਕੀ ਨਾਮ ਆ ਆਪਣਾ?
ਸਰਜੀਤ ਕੌਰ ਪੁੱਤ।
ਠੀਕ ਹੋ?
ਹਾਂ ਜੀ।
ਅੱਛਾ, ਇਹ ਨਾਂ ਤੁਸੀਂ ਰੱਖੇ ਕਿ ਇਹਨਾਂ ਦੇ ਆਪਦੇ ਨਾਂ?
ਨਹੀਂ, ਇਹ ਸਾਡੀਆਂ ਮਾਵਾਂ ਦੇ ਆਪਣੇ ਆਪ ਹੀ ਸਤਿਗੁਰ ਨੇ ਭੇਜੇ ਨੇ ਲਿਖ ਕੇ।
ਤੁਸੀਂ ਤੁਸੀਂ ਵੇਖੋ, ਇਹ ਵੱਡੀ ਗੱਲ ਆ ਹਨਾ। ਖੁਸ਼ ਹੋ ਪੂਰੇ?
ਹਾਂ, ਖੁਸ਼ ਹਾਂ ਪੁੱਤ, ਖੁਸ਼ ਹਾਂ।
ਬਿਲਕੁਲ।
ਹਮ।
ਤੁਸੀਂ ਇੱਕ ਵਾਰ ਜ਼ਰੂਰ ਆਓ, ਠੀਕ ਆ। ਤੁਹਾਨੂੰ ਮੋਬਾਇਲ ਨੰਬਰ ਜਿਹੜਾ ਚੱਲ ਰਿਹਾ, ਇਸ ਬਾਈ ਦੇ ਨਾਲ ਗੱਲ ਕਰਿਓ, ਠੀਕ ਆ। ਤੁਹਾਡੇ ਨਾਲ ਮੈਂ ਇੱਕ ਖਾਸ ਗੱਲ ਕਰਨੀ ਆ। ਤੁਸੀਂ ਕੈਮਰਾਮੈਨ ਕੋਲ ਲਿਆਓ, ਕੈਮਰਾ ਲਿਆਓ ਇੱਧਰ, ਕਿਉਂਕਿ ਮੈਨੂੰ ਇੱਕ ਚੀਜ਼ ਬੜੀ ਮਹਿਸੂਸ ਹੁੰਦੀ ਹੈ। ਇੱਧਰ ਕਰ ਲਓ ਬਈ। ਤੁਸੀਂ ਇੱਕ ਚੀਜ਼ ਜ਼ਰੂਰ ਸੋਚਿਓ ਸਾਰੇ ਜਾਣੇ, ਇਹ ਬਾਪੂ ਬਜ਼ੁਰਗ ਬੈਠੇ ਨੇ ਹਨਾ, ਕਿੰਨੇ ਖੁਸ਼ ਨੇ, ਤੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਮਾਂ ਦੇ ਵੱਲ ਤੇ ਆਪਣੇ ਪਿਓ ਦੇ ਵੱਲ ਜ਼ਰੂਰ ਵੇਖਿਓ ਇਹ ਵੀਡੀਓ ਵੇਖ ਕੇ ਵੀ ਇਹ ਹੁਣ ਇਹਨਾਂ ਦੇ ਬੱਚੇ ਨੇ, ਚਲੋ ਕਿਸੇ ਹਾਲਤ 'ਚ ਆ, ਕੋਈ ਇਕੱਲਾ ਕਿਸੇ ਦੇ ਹੈ, ਕਿਸੇ ਦੇ ਨਹੀਂ, ਕਿਸੇ ਵੀ ਸਥਿਤੀ ਦੇ ਵਿੱਚ ਆ। ਮੈਂ ਉਹ ਗੱਲ ਪਹਿਲਾਂ ਹੀ ਤੁਹਾਨੂੰ ਦੱਸਤੀ ਵੀ ਉਹ ਆਪਾਂ ਗੱਲ ਨਹੀਂ ਕਰਨੀ, ਪਰ ਤੁਸੀਂ ਇਹ ਗੱਲ ਸੋਚੋ ਵੀ ਆਖਰਕਾਰ ਤੁਹਾਡੇ ਮਾਂ-ਬਾਪ ਨੇ, ਠੀਕ ਆ, ਉਹਨਾਂ ਨੂੰ ਇਹਨਾਂ ਦੇ ਵਿੱਚ ਦੀ ਤੱਕੋ ਤੇ ਤੁਹਾਨੂੰ ਜ਼ਿੰਦਗੀ ਦੇ ਹਰ ਦੁੱਖ ਆ ਜਿਹੜਾ ਉਹ ਭੁੱਲ ਜਾਣਗੇ, ਕਿਉਂਕਿ ਉੱਥੇ ਮੈਂ ਉਹ ਗੱਲ ਨਹੀਂ ਕਰ ਸਕਦਾ ਸੀ। ਕਿਤੇ ਨਾ ਕਿਤੇ ਜਾ ਕੇ ਉਹ ਪੀੜ, ਕਿਤੇ ਨਾ ਕਿਤੇ ਉਹ ਚੀਜ਼ ਦੁਬਾਰਾ ਹਰੀ ਹੁੰਦੀ ਆ, ਕਿਤੇ ਨਾ ਕਿਤੇ ਉਹ ਯਾਦ। ਪਰ ਬਾਈ ਦਾ ਬੁਢੱਪਣਾ ਕਿ ਉਹਨਾਂ ਨਾਲ ਇੰਨਾ ਹੱਸਦਾ ਖੇਡਦਾ, ਉਹ ਆਪਦੇ ਮੂੰਹੋਂ ਇਹ ਗੱਲ ਕਹਿੰਦੇ ਕਿ ਸਾਨੂੰ ਕੋਈ ਚੀਜ਼ ਹੈ ਜਿਹੜੀ ਉਹ ਨਹੀਂ ਚੇਤੇ ਆਉਂਦੀ। ਅਸੀਂ ਬਿਲਕੁਲ ਖੁਸ਼ ਹਾਂ, ਜੋ ਸਾਨੂੰ ਇੱਥੇ ਮਿਲ ਰਿਹਾ, ਜੋ ਇੱਥੇ ਆਨੰਦ ਆ, ਇੱਦੋਂ ਵੱਧ ਕਿਤੇ ਹੋ ਨਹੀਂ ਸਕਦਾ। ਬਿਲਕੁਲ ਇਹ ਇਹ ਚੀਜ਼ ਚਾਹੀਦੀ ਆ। ਬਾਈ ਧੰਨਵਾਦ ਤੁਹਾਡੇ ਵੀ ਬਹੁਤ ਬਹੁਤ।
ਠੀਕ ਹੈ ਬਾਈ ਜੀ, ਜੀ ਆਇਆਂ।
ਤੇ ਤੁਸੀਂ ਕੋਸ਼ਿਸ਼ ਕਰਿਓ ਸਾਰੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਪਰਿਵਾਰ ਦੇ ਨਾਲ ਸਾਰੇ ਭੈਣ ਭਰਾ ਸੰਪਰਕ ਕਰਿਓ ਤੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਵਾਸਤੇ ਇੱਥੇ ਜ਼ਰੂਰ ਆਇਓ ਤੇ ਜੁੜੇ ਰਹੋ ਮੇਰੇ ਨਾਲ ਜਸਕਰਨਸਿੰਘਮਲੂਕਾ। ਧੰਨਵਾਦ ਜੀ।